ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਕਣਕਾਂ ਹੁਣ ਪੱਕ ਗਈਆਂ, ਵਾਢੀ ਦੀ ਤਿਆਰੀ ਆ ਪੂਰੀ, ਪਰ ਹੁਣ ਰੱਬ ਲੱਗ ਗਿਆ ਜੀ ਡਰਾਉਣ। ਅੱਜ ਸਵੇਰੇ ਕਣੀਆਂ ਜੀਆਂ ਵੈਸੇ ਪੈ ਵੀ ਲਈਆਂ ਹਨਾ। ਅੱਜ ਸਵੇਰੇ ਇਦਾਂ ਲੱਗਦਾ ਤਾ ਵੀ ਲੈ ਵੀ ਅੱਜ ਨਹੀਂ ਹਟਦਾ, ਅੱਜ ਤਾਂ ਮਾਲਕ ਵੀ ਕਰ ਦੂੰਗਾ ਪਾਣੀ ਓ ਪਾਣੀ, ਜਿਹੜੇ ਹਿਸਾਬ ਕੇ ਬੱਦਲ ਆਇਆ। ਬਾਕੀ ਦੱਖਣ ਚੱਲਦਾ, ਮੀਂਹ ਤਾਂ ਪੈ ਕੇ ਹੀ ਜਾਊਗਾ, ਜਿੱਥੇ ਤੱਕ ਆਸ ਆ, ਉਮੀਦ ਆ ਵੀ ਮੀਂਹ ਤਾਂ ਪਊਗਾ ਜ਼ਰੂਰ। ਹੁਣ ਫਸਲਾਂ ਆ ਗਈਆਂ, ਤੁਹਾਨੂੰ ਪਤਾ ਹੀ ਆ ਰੱਬ ਦਾ ਇਹ ਹਰੇਕ ਸਾਲ ਦਾ ਕਹਿ ਲਓ ਤੁਸੀਂ, ਹਰੇਕ ਵਾਰ ਦਾ ਮਤਲਬ ਇਹ ਕੰਮ ਹੁੰਦਾ ਵੀ ਰੱਬ ਨੇ ਆਹ ਦਿਨਾਂ ਜਾ ਕੇ ਡਰਾਉਣੇ ਹੀ ਡਰਾਉਣੇ ਹੁੰਦੇ। ਚਲੋ ਬਾਕੀ ਮਾਲਕ ਦੇ ਹੱਥ ਆ ਜੀ, ਘੱਟ ਦੇਣਾ ਜਾਂ ਵੱਧ ਦੇਣਾ, ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਗੱਲ ਹੈਗੀ ਹੈ ਜੀ ਇੱਦਾਂ, ਅੱਜ ਲੱਗੇ ਸਾਡੇ ਬੂਆ ਜੀ ਆਉਣ। ਅਸੀਂ ਹੁਣ ਤੁਸੀਂ ਦੇਖਿਆ ਹੀ ਆ ਪਿੱਛੇ ਅਸੀਂ 2 ਦਿਨ ਬੂਆ ਜੀ ਕੋਲ ਲਾ ਕੇ ਆਏ ਲੁਧਿਆਣੇ, ਲੁਧਿਆਣੇ ਵਾਲੇ ਬੂਆ ਜੀ ਆ ਜਿਹੜੇ ਜੈਸਮੀਨ ਉਹਨਾਂ ਦੇ ਉੱਧਰ ਤੋਂ। ਤੇ ਉਹ ਆਏ ਹੋਏ ਆ ਜੀ, ਫਿਰ ਸਾਡੇ ਨਾਲ ਹੀ ਆਏ ਸੀਗੇ ਉਹ ਮਾਲਾ, ਉੱਥੇ ਲੁਧਿਆਣੇ ਤੋਂ ਮਾਲਾ ਆ ਗਏ ਤੇ ਉਹ ਸਾਡੇ ਨਾਲ ਹੀ ਆਏ ਸੀਗੇ ਉੱਥੋਂ। ਅੱਜ ਉਹ ਲੱਗੇ ਆ ਜੀ ਫੂਲ ਨੂੰ ਆਉਣ ਤੇ ਤਿਆਰੀ ਚੱਲ ਰਹੀ ਆ ਜੀ ਬੂਆ ਜੀ ਦੇ ਸਵਾਗਤ ਦੀ। ਹੈਂ, ਬੂਆ ਜੀ ਦਾ ਸਵਾਗਤ ਭਾਈ ਜੈਸਮੀਨ ਕਹਿੰਦੀ ਵੀ ਚੰਗੀ ਤਰ੍ਹਾਂ ਕਰਨਾ ਐ, ਖਾਣਾ ਦਾਣਾ ਚੰਗੀ ਤਰ੍ਹਾਂ ਬਣਾਉਣਾ ਐਨ। ਰਾਤ ਇਹਨਾਂ ਨੇ ਮੈਨੂੰ ਭਜਾਇਆ ਸਮਾਨ ਲੈਣ, ਆਹ ਲਿਆ, ਉਹ ਲਿਆ, ਉਹ ਲਿਆ। ਗੱਡੀ ਦੀ ਪਿਛਲੀ ਸੀਟ ਸਾਰੀ ਸਬਜ਼ੀਆਂ ਸਮਾਨਾਂ ਨਾਲੇ ਭਰੀ ਵੀ ਤੀ, ਮਸਾਲੇ ਪਤਾ ਨਹੀਂ ਕਿਹੜੇ ਕਿਹੜੇ ਲਿਖਾ ਤੇ। ਹੈਂ, ਮੈਂ ਤਾਂ ਰਾਜਮਾਂਹ ਮਸਾਲਾ, ਉਹ ਬਸ ਭਾਈ ਹਵਾ ਚੱਲਦੀ ਆ ਜੀ, ਆਹ ਗੇਟ ਵੱਜਿਆ ਆਪੇ ਦਾੜ ਦੇ ਕੇ ਜਾ ਕੇ। ਰਾਜਮਾਂਹ ਮਸਾਲਾ, ਫਲਾਣਾ ਮਸਾਲਾ, ਕਿਚਨ ਕਿੰਗ, ਪਤਾ ਨਹੀਂ ਕਿਆ ਕਿਆ ਲਿਖਾਇਆ ਵਾ, ਲੌਂਗ, ਇਲਾਇਚੀਆਂ, ਸੌਂਫ, ਪਾਨ ਦੇ ਪੱਤੇ, ਡਿਸ਼ਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਣਾਉਣੀਆਂ ਅੱਜ ਇਹਨਾਂ ਨੇ, ਹਨਾ। ਤੇ ਬਾਕੀ ਉਹ ਹੁਣ ਤੁਹਾਨੂੰ ਦੇਖਣੇ ਨੂੰ ਮਿਲੇ ਜਾਣਾ ਵੀ ਕਿਆ ਕਿਆ ਬਣਾਇਆ ਹੈ ਜੀ ਬੂਆ ਜੀ ਦੇ ਸਵਾਗਤ ਵਿੱਚ, ਹਨਾ। ਤੇ ਆ ਜਾਓ ਫਿਰ ਚੱਲਦੇ ਆਂ ਅੰਦਰ। ਮੈਂ ਦੁੱਧ ਪਾ ਕੇ ਵੀ ਦੇਖ ਲਓ ਵਾਪਸ ਆ ਗਿਆ, ਦੁੱਧ ਪਾ ਕੇ ਮੈਂ ਘਰਾਂ ਆ ਗਿਆ, ਪਰ ਇਹਨਾਂ ਤੇ ਹਜੇ ਹੁਣ ਤੱਕ ਸਮਾਨ ਨਹੀਂ ਤਿਆਰ ਹੋਇਆ। ਹੁਣ ਦੇਖਦੇ ਆਂ ਅੰਦਰ ਜਾ ਕੇ ਕਿਆ ਕਿਆ ਰਹਿੰਦਾ ਏ, ਕਿਆ ਕਿਆ ਨਹੀਂ। ਕੁਛ ਮੈਂ ਹੈਲਪ ਕਰਾਉਂਦਾ ਮਾੜੀ ਮੋਟੀ, ਹਨਾ। ਉਹ ਮਾਸਟਰ ਸ਼ੈਫ ਨੂੰ ਤਾਂ ਫਿਰ ਵੜਨਾ ਹੀ ਪੈਂਦਾ ਰਸੋਈ ਕਿਚਨ ਵਿੱਚ। ਤਾਂ ਗੱਲ ਐ ਆ ਵੀ ਜਦ ਤੱਕ ਕਿੱਥੇ ਨਹੀਂ, ਜੇ ਮੈਂ ਨਾ ਵੜਾਂ ਇਹਨਾਂ ਤੇ ਕਿੱਥੇ ਸਿਰੇ ਲੱਗਣਾ ਕੰਮ। ਆ ਜਾਓ ਫਿਰ ਚੱਲਦੇ ਆਂ ਜੀ, ਤੁਹਾਨੂੰ ਅੰਦਰ ਦਿਖਾਉਂਦੇ ਆਂ, ਮਿਲਾਉਂਦੇ ਆਂ ਸਾਰੀ ਫੈਮਿਲੀ ਨਾਲ। ਹੈ ਤਾਂ ਬਾਈ ਜੀ ਇਹਨਾਂ ਦਾ ਔਖਾ ਹੀ ਆ ਵੈਸੇ, ਹੈਂ। ਸਮਾਨ ਨਾਲੇ ਰਾਤ ਦਾ ਲਿਆ ਕੇ ਦਿੱਤਾ ਹੋਇਆ ਹੈ, ਪਰ ਫੇਰ ਵੀ ਇਹਨਾਂ ਤੇ ਹੁਣ ਤੱਕ ਬਣਿਆ ਨਹੀਂ ਹੈ। ਦੇਖ ਲਓ, ਜਾਂ ਤਾਂ ਹੋਵੇ ਵੀ ਸਮਾਨ ਲੇਟ ਪੁੱਜਿਆ।
ਹਾਂਜੀ, ਹਜੇ ਹੋਇਆ ਨਹੀਂ ਕੰਮ ਸਿਰੇ?
ਵਿਹਲੇ ਨਹੀਂ ਹੈਗੇ ਅਸੀਂ।
ਅੱਛਾ, ਮੈਂ ਤਾਂ ਕਿਹਾ ਕਿਤੇ ਵਿਹਲੇ ਹੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਖਦਾ ਹੀ ਆ, ਕੰਮ ਕਰ ਰਹੀ ਆ, ਕਿਆ ਕਰ ਰਹੀ ਆ।
ਹਾਂ, ਉੱਪਰ ਰੱਖ ਹੱਥ, ਹੱਥ ਨਾ ਫੂਕ ਲਈ।
ਅੱਛਾ, ਲੋ, ਕਿਆ ਬਣ ਰਿਹਾ ਹੈ?
ਪਕੌੜੇ ਹੀ ਬਣਦੇ ਹੋਰ।
ਸ਼ੁਕਰ ਆ ਰੱਬਾ।
ਕਾਹਦੇ ਵਾਲੇ?
ਖੀਰ ਬਣਦੀ ਕਿਤੇ।
ਸ਼ੁਕਰ।
ਮਿਲੋ ਜੀ ਇੱਧਰ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਾਹਦੇ?
ਕਾਹਦੇ ਪਕੌੜੇ ਬਣਦੇ ਆ, ਦੱਸੋ?
ਪਕੌੜੇ ਤਾਂ ਹੁਣ ਕਾਹਦੇ ਆ? ਆਲੂ ਆ ਇੱਕ ਤਾਂ, ਵਿੱਚ ਗੋਭੀ ਆ। ਹੈਂ?
ਹਾਂ, ਗੋਭੀ ਦੇ ਪਕੌੜੇ।
ਗੋਭੀ ਯਾਰ।
ਚੱਲੇ।
ਹਾਂ।
ਆ ਦੇਖੋ, ਉਹ ਮਿਕਸ ਵੈਜ ਦਿਖਾ ਦੋ, ਤਿਆਰ ਆ ਪਈ ਆਪਣੀ।
ਅੱਛਾ, ਤਿਆਰੀ ਫੇਰ ਕਰਤੀ ਕੁੜੀਆਂ ਨੇ, ਖਿੱਚਦਾ ਸਮਾਨ ਹੈ।
ਹਾਂ।
ਆਹਾ।
ਕਹੋ very good.
Very good, very good.
ਉਧਰ ਉਹਦੇ ਨਾਲ ਸਬਜ਼ੀ ਦੂਸਰੀ ਵੀ ਤਿਆਰ ਆ।
ਇਹਦੇ ਨਾਲ ਆਹਾ ਹਾ ਹਾ, ਕਿਆ ਬਾਤਾਂ ਏ।
ਰਾਜਮਾ।
ਹੈਂ? ਦੋ ਦੋ ਗੱਲਾਂ 'ਚ ਤਾਂ ਸ਼ਾਬਾਸ਼ੀ ਆ ਤੁਹਾਨੂੰ।
ਸ਼ਾਬਾਸ਼ ਹੀ ਹੋਆ ਸਾਨੂੰ। ਇੱਕ ਅਸੀਂ ਨਿਆਣੇ ਇੱਕ ਸਾਂਭੇ, ਨਾਲ ਕੰਮ ਕਰਿਆ।
ਉਹ ਕਿੱਥੇ ਆ?
ਬੂੰਦੀ ਵਾਲਾ ਦਹੀਂ ਵੀ ਬਣ ਗਿਆ, ਉਹ ਫ੍ਰਿਜ 'ਚ ਰੱਖਿਆ ਬਾਹਰ।
ਉਹ ਫਰਿੱਜ 'ਚ ਰੱਖਦਾ ਵਾ।
ਅੱਛਾ, ਉਹ ਬਾਹਰ ਵਾਲੇ ਦੁੱਧ ਵਾਲੇ ਫਰਿੱਜ 'ਚ ਰੱਖ।
ਬਸ ਕਾਸਟਰਡ ਰਹਿ ਗਿਆ ਮੇਨ, ਉਹ ਕਿਹਾ ਵੀ ਬਾਅਦ ਚ ਬਣਾ ਲੈਂਦੇ, ਪਹਿਲਾਂ ਪਕੌੜੇ ਕੱਢਣੇ ਜ਼ਰੂਰੀ ਆ।
ਇੱਕ ਚੀਜ਼ ਹੋਰ ਵੀ ਬਣਾਈ ਆ।
ਠੀਕ ਆ।
ਹਾਂ। ਇੱਕ ਚੀਜ਼ ਹੋਰ ਉਹ ਤੁਹਾਨੂੰ ਪਤਾ ਲੱਗੂਗਾ ਜਦ ਸਰਵ ਹੋਊਗੀ।
ਹੋਰ ਕਿਆ?
ਇਸ ਵਾਰੀ ਆਪਾਂ ਨੇ ਠੰਡਾ ਨਹੀਂ ਦੇਣਾ, ਨਾ ਪਾਣੀ ਦੇਣਾ। ਜਿਹੜੀ ਸਪੈਸ਼ਲ ਚੀਜ਼ ਬਣਾਈ ਆ, ਉਹ ਦੇਣੀ ਆ।
ਹਾਂ, ਮੈਂ ਜ਼ਿਕਰ ਜਿਹਾ ਤਾਂ ਥੋੜਾ ਜਿਹਾ ਕਰਿਆ ਉਸ ਚੀਜ਼ ਦਾ ਵੀ, ਮੈਂ ਕਿਹਾ ਪਾਨ ਦੇ ਪੱਤੇ ਪਤਾ ਨਹੀਂ ਕਾਹਦੇ ਵਾਸਤੇ ਮੰਗਾਏ ਆ ਭਾਈ।
ਲੱਗੂਗਾ ਪਤਾ।
ਹਾਂ।
ਪੀ ਕੇ ਦੇਖਿਓ, ਫੇਰ ਕਿਉਂ।
ਨਾ, ਉਹ ਪੀਣੇ ਵਾਲੀ ਚੀਜ਼ ਬਣਨੀ ਉਹਦੀ।
ਹਾਂ।
ਅੱਛਾ।
ਪਾਪਾ ਨੂੰ ਕੋਈ ਕੰਮ ਆ, ਪਾਪਾ ਨੂੰ ਫੋਨ ਕਰਿਆ ਮੈਂ, ਕਹਿੰਦੇ ਚੱਲ ਕੋਈ ਨਹੀਂ, ਮੈਂ ਘੰਟੇ ਤੱਕ ਆ ਜਾਊਂਗਾ, ਵੀ ਸਾਰਾ ਕੁਝ ਥੋੜਾ ਥੋੜਾ ਟੇਸਟ ਕਰ ਜੂਗਾ।
ਅੱਛਾ, ਅੱਛਾ।
ਹਾਂ, ਜ਼ਰੂਰ।
ਠੀਕ ਆ, ਠੀਕ ਆ।
ਤੇ ਹੁਣ ਮਾਸੀ ਨਾਲ ਹੀ ਤੁਰੇ ਹੋਏ ਆ, ਅਸੀਂ ਤਾਂ ਨਹਾਤੇ ਧੋਤੇ ਹੈਗੇ ਹੀ ਆ ਬਸ, ਤਾਂ ਵੀ ਫਿਰ ਇੱਧਰ ਫਟਾਫਟ ਲਾ ਕੇ ਗਾ।
ਲਓ ਜੀ, ਇੱਧਰ ਪਕੌੜੇ ਬਣ ਰਹੇ ਆ ਬਾਈ। ਆਹਾ ਹਾ ਹਾ, ਕਿਆ ਬਾਤਾਂ ਹੈ, ਕਿਆ ਬਾਤਾਂ ਹੈ ਜੀ, ਕਿਆ ਬਾਤਾਂ ਹੈ। ਹੈਂ, ਬਹਿ ਜਾ ਬਹਿ ਜਾ ਹੋਈ ਪਈ ਹੈ।
ਅੱਜ ਮੈਂ ਤੁਹਾਨੂੰ ਦੱਸਾਂ, ਨਿਆਣਿਆਂ ਨੇ ਵੀ ਪੂਰਾ ਸਪੋਰਟ ਕਰਿਆ।
ਹਾਂ।
ਅੱਜ ਜਮਾ ਨਹੀਂ ਰਿਹਾੜ ਕਰੀ ਦੋਹਾਂ ਜਾਣਿਆਂ ਨੇ।
ਅੱਛਾ।
ਘੁੰਮੀ ਗਏ, ਫਿਰੀ ਗਏ, ਉਹ ਦੂਸਰਾ ਸੁੱਤਾ ਪਿਆ ਰਿਹਾ, ਜਿਵੇਂ ਅੱਜ ਮਾਲਕ ਨਾ ਆਪ ਸਹਾਈ ਹੋਇਆ ਵਾ ਸਾਡੇ ਨਾਲ।
ਹਾਂ।
ਇੱਕ ਵਾਰੀ ਉੱਠਿਆ, ਫੀਡ ਕਰਾਤੀ, ਫਿਰ ਸੌਂ ਗਿਆ।
ਫੇਰ ਸੌਂ ਗਿਆ।
ਅੱਛਾ।
ਤੇ ਇਹ ਉਹਨੂੰ ਕਿਆ ਕਹਿੰਦੇ ਹੁੰਦੇ ਆ, ਜਦ ਅਸੀਂ ਨਾ ਬਾਹਰ ਭੱਠੀ ਰੱਖ ਕੇ।
ਲੈ ਭਾਈ, ਵੱਜ ਗਿਆ ਬਾਹਰ ਹੌਰਨ।
ਜਾ, ਜਾ।
ਵੱਜ ਗਿਆ, ਵੱਜ ਗਿਆ ਹੌਰਨ ਬਾਹਰ। ਆ ਗਏ ਜੀ, ਆ ਗਏ, ਆ ਗਏ ਆ। ਲਓ ਜੀ, ਰਿਸ਼ਤੇਦਾਰ ਪੁੱਜ ਗਏ। ਲੈ ਭਾਈ, ਰਿਸ਼ਤੇਦਾਰਾਂ ਦੀ ਹੋ ਗਈ ਜੀ ਐਂਟਰੀ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਹਾਂਜੀ ਹਾਂ। ਟੌਰ ਆ ਮੁੰਡੇ ਦੀ।
ਉਹ ਮੇਰੀ ਕਾਹਦੀ, ਮੈਂ ਤਾਂ ਦੁੱਧ ਪਾ ਕੇ ਆਇਆ ਜੀ, ਹਜੇ ਆਉਂਦੀ ਸਾਰ ਇਹਨਾਂ ਨੇ ਮੈਨੂੰ ਫੋਨ ਫੜਾਤਾ। ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਤਾ ਨਹੀਂ ਕਿਆ ਚੱਕਰ ਹੈ ਜੀ, ਕੱਲ ਠੰਡਾ। ਸਤਿ ਸ੍ਰੀ ਅਕਾਲ ਜੀ ਭੂਆ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ?
ਠੀਕ ਠਾਕ। ਇਹ ਜਿਹੜੀਆਂ ਆਈਸਕ੍ਰੀਮਾਂ ਖਾਧੀਆਂ ਵੀ ਉਹ।
ਉਹ ਹਾਂ ਜੀ ਹਾਂ, ਉਦਣ ਦਾ ਹੀ ਉਲਝਿਆ ਵਾ ਜੀ, ਜਿੱਦਣ ਦੇ ਬੂਆ ਜੀ ਕੋਲ ਜਾ ਕੇ ਆਏ। ਸਤਿ ਸ਼੍ਰੀ ਅਕਾਲ ਚਾਚਾ ਜੀ।
ਕਿੱਧਰ ਗਏ? ਦਿਖਦੇ ਹੀ ਨਹੀਂ ਹੈਗੇ।
ਭੈਣ ਜੀ ਕਿੱਥੇ ਆ? ਤਿੰਨ ਕੁੜਮੀਆਂ ਆਈਆਂ।
ਭੈਣ ਜੀ ਇੱਧਰ।
ਲੁਕ ਗਏ ਤੁਸੀਂ।
ਨਹੀਂ, ਮੈਂ ਨਹੀਂ। ਤੁਹਾਨੂੰ ਭੈਣ ਨਹੀਂ, ਤੇਰੀ ਭੈਣ ਜੀ ਆਉਂਦੀ ਦਿਖੀਆਂ। ਭਾਈ ਕੁੜਮੇ ਨਹੀਂ ਗਿਆ ਹੋਣਾ।
ਬਸ ਠੀਕ ਹੈ ਜੀ, ਤੁਸੀਂ ਸੁਣਾਓ। ਕੁੜੀਆਂ ਕਿੱਧਰ ਗਈਆਂ?
ਹਾਏ
ਕੁੜੀਆਂ ਅੱਜ, ਕੁੜੀਆਂ ਦੀ ਡਿਊਟੀ ਅੱਜ।
ਹੋਰ ਠੀਕ ਹੋ? ਹਾਂ, ਵਧੀਆ।
ਕੁੜੀਆਂ ਦੀ ਡਿਊਟੀ।
ਬੜਾ ਹਲਵਾਈ ਭਾਈ, ਪੈਸੇ ਪਰ ਬੁੱਕ ਕਰਿਆ ਵਾ।
ਇਹਨੂੰ ਆਹੀ ਜਗ੍ਹਾ ਮਿਲੀ ਤੀ।
ਹੋਰ ਜੀ, ਮੈਂ ਤਾਂ ਆਪ
ਥੱਕ ਜਾਂਦੀ, ਮੈਂ ਉੱਪਰ ਬੈਠ ਜਾਂਦੀ ਹਾਂ ਸਲੇਬ ਪਰ।
ਆ ਦੇਖ ਲੈ, ਹੁਣ ਟੌਰ ਆ ਹੈ। ਅੱਜ ਭਤੀਜੀ ਮੇਰੀ ਦੇਖ ਲੈ, ਆਪ ਪਕਵਾਨ ਬਣਾਉਣ ਲੱਗੀ।
ਹਾਂ ਜੀ ਹਾਂ।
ਮਿਕਸ ਵੈਜ ਵੀ ਬਣਾਤੀ, ਰਾਜਮਾ ਦੀ ਸਬਜ਼ੀ ਵੀ ਬਣਾਤੀ।
ਹਾਂ, ਵੈਰੀ ਗੁੱਡ।
ਅੱਜ ਤਾਂ
ਫੋਨ ਵੀ ਕਰਤਾ ਕਰ।
ਇੰਨਾ ਚਾਅ ਆ ਮੈਂ।
ਠੀਕ ਹੈ।
ਅੱਜ ਤਾਂ ਕੁੜੀ ਨੇ ਨੇਰੀ ਠਾਲੀ ਪਈ ਆ ਜੀ ਸਵੇਰ ਦੀ ਨੇ।
ਤਾਂ ਹੀ ਮੈਂ ਥੱਕ ਕੇ ਉੱਪਰ ਬਹਿ ਗਈ।
ਹੁਣ ਮਾਸੀ ਜੀ ਨੂਣ ਮਿਰਚ ਚੈੱਕ ਕਰਕੇ ਦੱਸੂਗੇ। ਹਾਂਜੀ।
ਜੀ, ਵੀਰ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ।
ਭੈਣ ਜੀ, ਵੀਰ ਜੀ ਮਿਲੋ।
ਪਾਪਾ ਜੀ ਦੀ ਪੱਗ ਕਰ ਗਈ ਕੁੜਮਣੀ ਨਾ ਥੋੜੀ ਥੋੜੀ ਮੈਂ।
ਦੋ ਨਾਲ, ਦੋ ਨਾਲ, ਦੋ ਨਾਲ ਬਾਜੀ।
ਸਹੀ ਗੱਲ ਹੈ ਜੀ।
ਕਰਨੀ ਮੰਮੀ, ਦੋ ਨਾਲ ਮੈਚਿੰਗ ਕਰੀ, ਦੋ ਨਾਲ ਮੈਚਿੰਗ ਵੀਰ ਜੀ ਨੇ।
ਚਾਹੀਦੀ ਆ।
ਤੇ ਕੋਈ ਨੀ, ਕੁਦਰਤੀ ਤੌਰ ਤੇ ਹੋਰ ਕਿਹੜਾ ਘਰ ਦੇਖਣਾ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ? ਆ ਜਾਓ, ਬਹਿ ਜਾਓ, ਆ ਜਾਓ।
ਬਹਿ ਜਾਓ ਪਾਪਾ ਜੀ, ਹੋ ਜਾਊਗਾ।
ਕਿਆ ਕਰਦਾ ਇਹ? ਸਾਬਣ ਚੱਕੀ ਫਿਰਦੀ ਆ।
ਸਾਬਣ ਕਿੱਥੇ ਤੇ ਚੱਕ ਲਏ ਨੇ? ਉਹ ਟਿੱਕੀ ਉਹੀ ਹੈ ਜੀ, ਪਕੌੜੇ ਠੀਕ ਆ ਜੀ? ਚਲੋ ਫੇਰ ਠੀਕ ਆ ਜੀ।
ਮਹਾਰਾਜ ਦੀ ਕਿਰਪਾ ਨਾਲ।
ਬੁਲਾ ਦੇ ਸਤਿ ਸ਼੍ਰੀ ਅਕਾਲ। ਹੁਣ ਨਹੀਂ ਬੁਲਾਉਣੀ ਸਤਿ ਸ਼੍ਰੀ ਅਕਾਲ।
ਮਨਦੀਪ ਦਾ ਨੰਬਰ ਲਾ ਕੇ ਦੇ।
ਨੂਰੂ, ਵਾ ਹੁਣ ਤਾਂ ਚੀਜੀ ਦਿਖਦੀ ਇਹਨੂੰ।
ਹਲਵਾਈ ਅੱਜ ਅਸੀਂ ਤਕੜਾ ਬੁੱਕ ਕਰਿਆ ਵਾ ਜੀ, ਇਹ ਬਹੁਤ ਮਹਿੰਗਾ ਹਲਵਾਈ ਹੈ ਜੀ ਇਹ।
ਕਿੰਨੇ ਪੈਸੇ ਲੱਤੇ?
ਕਦੇ ਕਦੇ ਮਿਲਦਾ ਇਹ, ਇਹ ਵੀ ਪਤਾ।
ਇਹਦਾ ਤਾਂ ਮੁੱਲ ਹੀ ਨਹੀਂ ਹੈ ਜੀ ਹਲਵਾਈ ਦਾ ਕੋਈ।
ਮਿਲਦਾ ਵੀ ਕਦੇ ਕਦੇ ਆ, ਕੈਸ਼ 'ਚ ਨਹੀਂ ਲੈਂਦਾ, ਚੈੱਕ 'ਚ ਲੈਂਦਾ ਨਾਲੇ ਪੇਮੈਂਟ।
ਹਾਂ।
ਚਲੋ ਭਾਈ, ਹੁਣ ਤਾਂ ਚੱਕ ਕਿੰਨੇ ਲੱਖ ਵਾਲਾ ਕਿ ਹਜ਼ਾਰ ਵਾਲੇ ਨਾਲ ਸਰ ਜੂ।
ਐਂ ਕਰਿਓ, ਮੇਰੇ ਨਾਂ ਦਾ ਡੋਨੇਟ ਕਰਿ ਆਇਓ ਗੁਰਦੁਆਰੇ 'ਚ।
ਹਾਂ, ਠੀਕ ਆ।
ਇਹ ਜਿਹਾ ਹਲਵਾਈ ਮਿਲਣਾ ਫਿਰ।
ਹਾਂ ਜੀ, ਦੇਖ ਲਓ ਹੈ। ਹਾਂ।
ਕੋਈ ਨਾ, ਥੋੜੇ ਦਿਨ ਰੁਕ ਕੇ ਸੂਟ ਸਾਟ ਬਣਾ ਲਿਆਵਾਂਗੇ।
ਗੱਲ ਸਾਡੀ ਸੂਟਾਂ ਤੇ ਖੜਦੀ ਵਾ, ਸੂਟ।
ਹਾਂ।
ਇਹ ਕਿ ਸੂਟ ਮਿਲ ਜਾਏ, ਇਹੀ ਬਹੁਤ ਵੱਡੀ ਖੁਸ਼ੀ ਹੈ।
ਲੇਡੀਜ਼ ਦਾ ਤਾਂ ਹੁੰਦਾ ਹੀ ਸੂਟ ਆ ਮੇਨ ਤਾਂ ਸਿਸਟਮ।
ਸਹੀ ਗੱਲ ਆ, ਸੂਟ ਲੈ ਕੇ ਦੇ ਦੋ ਖੁਸ਼।
ਹਾਂ ਜੀ ਹਾਂ, ਗੱਲ ਸੂਟ ਪਰ ਆ ਕੇ।
ਪੈਸੇ ਦੇ ਦਿਓ, ਅਸੀਂ ਆਪ ਨਹੀਂ ਖਰਚਣੇ, ਰੱਖ ਲੈਣੇ ਆ।
ਹਾਂ, ਸੂਟ ਪਾਉਂਗੇ।
ਉਹਦੀ ਖੁਸ਼ੀ ਅਲੱਗ ਹੀ
ਸਹੀ ਗੱਲ ਹੈ। ਆ ਮੰਮੀ ਚੈੱਕ ਕਰੋ ਤਾਂ ਜੀ, ਅਸੀਂ ਗਲਾਸ ਲੈ ਕੇ ਆਏ ਇੱਥੇ ਤੇ।
ਕੁੱਲੜ।
ਕੁੱਲੜ ਜੀ।
ਮੰਮੀ ਨੇ ਸਪੈਸ਼ਲ ਕਿਹਾ ਵੀ ਕੁੱਲੜ ਚਾਹ ਬਣਾਉਣੀ ਆ, ਮੈਂ ਤਾਂ ਆਪਣੀ ਬਸ ਸਾਈਡ ਪਰ ਆ ਬਣ ਚੱਲੀ।
ਜੈਸਮੀਨ ਚਾਹ ਬਣਾਉਂਦੀ ਆ ਨਾ ਜਦ, ਕਾਹਨੂੰ ਪਹਿਲਾਂ ਅੱਖਾਂ ਖੁੱਲ ਜਾਂਦੀਆਂ।
ਹਾਂਜੀ, ਅੱਛਾ ਜੀ।
ਸਭ ਤੋਂ ਜ਼ਿਆਦਾ ਚਾਹ ਇਹਦੀ ਮੈਂ ਪੀਆ ਕਰਦੀ ਸੀ। ਮੈਂ ਕਈ ਵਾਰ ਲੜ ਵੀ ਪੈਂਦੀ ਸੀ।
ਹਾਂਜੀ।
ਜੈਸਮੀਨ ਬਣਾ ਦੇ, ਮੈਂ ਠੀਕ ਹੋ ਜੂਗੀ, ਪਤਾ ਨਹੀਂ ਜੇ ਬਿਮਾਰ ਹੁੰਦੀ ਸੀ।
ਹਾਂਜੀ, ਹਾਂ।
ਜੈਸਮੀਨ ਬਣਾ ਦੇ, ਫਿਰ ਇਹਨੇ ਮੈਨੂੰ ਕਹਿਣਾ, ਚੱਲ ਮੰਮੀ ਤੈਨੂੰ ਬਣਾ ਦਿੰਦੀ ਆ।
ਚੱਲ ਬਣਾ ਤੁਹਾਡੇ ਘਰ।
ਪੀ ਲੈਣੀ ਮਾਸੀ ਨੇ ਵੀ।
ਹਾਂ, ਹੌਲੀ ਹੌਲੀ ਸਾਰੇ ਪੀ ਲੈਣੀ।
ਚਾਚੂ ਚਾਹ ਨਹੀਂ ਪੀਂਦੇ ਤਾਂ ਵੀ ਇਹਦੇ ਵਿੱਚ ਪੀ ਲੈਣੀ।
ਹਾਂ।
ਅੱਛਾ, ਇਹ ਚੀਜ਼ ਦਾ ਉਹ ਨਹੀਂ, ਇਹਦੇ 'ਚ ਉਹ ਟੇਸਟ ਲੱਗਦੀ ਜੀ ਚੀਜ਼।
ਇਹ ਚ ਅਲੱਗ ਜਿਹੀ ਗੱਲ ਹੋ ਜਾਂਦੀ, ਪੀ ਕੇ ਦੇਖੀ।
ਹਾਂਜੀ, ਹਾਂ, ਹਾਂ, ਹਾਂ।
ਬਣਾਉਣ ਵਾਲੇ।
ਬਿਲਕੁਲ, ਬਿਲਕੁਲ।
ਹਾਂ, ਸਭ ਤੋਂ ਜ਼ਿਆਦਾ ਪਤਾ ਕੀ ਗੱਲ ਆ, ਕੋਈ ਵੀ ਚੀਜ਼ ਆਪਾਂ ਪਿਆਰ ਨਾਲ ਬਣਾਈਏ, ਫਿਰ ਉਹ ਆਟੋਮੈਟਿਕ ਵਧੀਆ ਹੋ ਜਾਂਦੀ ਹੈ।
ਹਾਂਜੀ, ਹਾਂ। ਬਿਲਕੁਲ, ਸਹੀ ਗੱਲ ਆ ਜੀ, ਹਾਂ।
ਜੇ ਆਪਾਂ ਮੂੰਗੀ ਮਸਰੀ ਬਣਾਈਏ, ਪਿਆਰ ਨਾਲ ਬਣਾਈਏ, ਵਧੀਆ ਬਣ ਜਾਣੀ।
ਵਧੀਆ ਬਣ ਜਾਂਦੀ, ਹਾਂਜੀ, ਹਾਂ। ਬਿਲਕੁਲ, ਬਿਲਕੁਲ, ਇਹ ਤਾਂ ਹੈ ਜੀ। ਮੰਮੀ, ਤੁਸੀਂ ਤਾਂ ਉੱਧਰ ਬੈਠੋ, ਤੁਸੀਂ ਕਾਹਨੂੰ ਗਰਮੀ 'ਚ ਖੜੇ?
ਮੈਨੂੰ ਆਪਣੀ ਕੁੜੀ ਨੂੰ ਦੇਖ ਕੇ ਕੰਮ ਕਰਦੀ ਨੂੰ ਬਹੁਤ ਵਧੀਆ ਲੱਗ ਰਿਹਾ।
ਮੈਂ ਪੁੱਛ ਲਿਆ, ਉਹ ਕਹਿੰਦੇ ਵੀ 4 ਤੋਂ 6 ਵਜੇ ਤੱਕ।
ਸ਼ਾਮ ਨੂੰ?
ਹਾਂ, ਸ਼ਾਮ ਨੂੰ ਵੀ, ਜਿਵੇਂ ਹੁਣ 12 ਤੋਂ 2 ਵਜੇ ਤੱਕ।
ਬਸ ਫਿਰ ਦੇਖ ਲੈਂਦੇ ਆ, ਰਵਿੰਦਰ ਨੂੰ ਪੁੱਛ ਕੇ ਸਲਾਹ ਕਰ ਲੈਂਦੇ ਆ।
ਹਾਂ।
ਭਾਜੋ ਪਤਾ। ਚਾਚੂ ਉੱਠ ਜਾਓ।
ਲਓ ਜੀ।
ਨਵੀਂ ਡਿਸ਼ ਤਿਆਰ ਕਰੀ ਹੈ ਜੀ ਅੱਜ ਜੈਸਮੀਨ ਨੇ।
ਸ਼ੱਕਰ ਪਾ ਕੇ ਵਿੱਚ ਮੱਖਣ ਪਾ ਕੇ ਦੋ ਕਿਆ ਹੈ, ਜੇ ਚੀਨੀ ਪਾਈ ਵੀ ਆ ਫੇਰ ਨਹੀਂ।
ਨਵੀਂ ਡਿਸ਼।
ਲਓ ਜੀ।
ਗਮ ਨਹੀਂ ਹੈ, ਠੰਡਾ
ਕੋਈ ਨਾ, ਕੋਈ ਸ਼ੂਗਰ ਨਹੀਂ ਹੁੰਦੀ ਵੀਰੇ।
ਪੀ ਲੈ ਤੂੰ।
ਸਹੀ ਆ, ਗੱਲ ਵੀ ਸਹੀ ਹੈ।
ਮੇਰੀ ਭੈਣ ਨੇ ਕਹਿਤਾ ਉਹਦਾ ਗਲਾਸ ਭੈਣੇ ਪੀਊ।
ਮਿੱਠਾ ਲਾ।
ਪਹਿਲਾਂ ਪੀ ਕੇ ਦੇਖੋ।
ਕੱਲ ਵੀ ਬੁਲਾਤੀ ਅਸੀਂ ਬੋਤਲ।
ਚੱਲ ਮਿੱਠੇ ਦੇ ਉੱਤੇ ਬੋਤਲ ਪਲਾਤੀ ਕਦੀ ਕੁਛ ਨਹੀਂ ਹੁੰਦਾ।
ਨਾ।
ਹੋਰ ਕਿਆ ਉਹੀ ਹੈ?
ਬਸ ਉਹੀ ਹੈ, ਜੋ ਮਰਜ਼ੀ ਲਾਈ ਜਾਓ।
ਗੁਲਾਬ ਪਾਇਆ ਹੋਇਆ ਵਿੱਚ।
ਇਹ ਸ਼ਰਧਾਈ ਤਾਂ ਨਹੀਂ ਹੈ ਜੀ, ਹੈ ਤਾਂ ਹੋਰ ਕੁਛ ਆ। ਹੈ ਤਾਂ ਹੋਰ ਕੁਛ ਆ ਜੀ, ਸ਼ਰਧਾਈ ਨਹੀਂ ਹੈਗੀ।
ਦੱਸੋ ਤੁਹਾਨੂੰ ਮੈਂ ਇੰਨੀ ਵਾਰ ਤਾਂ
ਤੁਸੀਂ ਮਾੜਾ ਜਿਹਾ ਜੱਜ ਕਰੋ ਨਾ ਜੀ, ਇੰਨੇ ਜੱਜ ਸਾਹਿਬ ਬਿਠਾਏ ਵੇ ਆ ਜੀ ਅੱਜ।
ਮੈਨੂੰ ਤਾਂ ਆਪ ਸਰਧਾਈ ਲੱਗਦੀ ਜੈਸਮੀਨ।
ਮੈਨੂੰ ਤਾਂ ਉਹਦਾ ਹੀ ਫਲੇਵਰ ਆਉਂਦਾ ਬਾਈ।
ਚਾਚੂ ਦੱਸੋ।
ਜਿਵੇਂ ਬਦਾਮ ਸ਼ੇਕ ਜਿਹਾ ਹੁੰਦਾ।
ਨਹੀਂ, ਸ਼ਰਧਾਈ ਨੂੰ ਤਾਂ ਜੀ
ਚੱਕਰ ਜਿਹਾ ਆਉਣ ਲੱਗੇ, ਮੈਂ ਭੁੱਲ ਗਿਆ ਡਿਸ਼ਾਂ।
ਹਾਂ, ਉਹ ਕਹਿੰਦਾ ਚੱਕਰਾਂ ਨੇ ਭੁਲਾਤਾ ਮੈਨੂੰ।
ਪਾਨ ਦਾ ਜੂਸ ਬਣਾਇਆ।
ਪਾਨ ਦਾ ਜੂਸ।
ਪਾਨ ਦਾ ਜੂਸ ਆ ਜੀ।
ਤੇ ਘਰ ਬਣਾ ਕੇ ਬਣਾਇਆ ਤਾਂ ਪਾਨ ਦਾ ਜੂਸ ਨਾ।
ਚਲੋ ਜੀ।
ਨਹੀਂ, ਕਿੱਦਾਂ ਬਣਾਇਆ, ਦੱਸ ਮੈਨੂੰ ਦੇ।
ਕੱਢ ਲਓ ਵੀਡੀਓ, ਕੱਢ ਲਓ।
ਮੈਂ ਘਰੇ ਹੀ ਰਹਿੰਦੀ ਆ। ਕੈਨੇਡਾ ਨਹੀਂ ਸੀ ਗਈ ਹੋਈ।
ਕੱਢ ਲਓ ਵੀਡੀਓ, ਬਣਾ ਕੇ ਪਿਲਾਇਆ, ਗਰਮੀਆਂ ਚ ਪਿਲਾਇਆ।
ਰਵਿੰਦਰ ਨੇ ਲੜਾਈ ਪਾਤੀ।
ਸ਼ਰਦਾਈ ਚਾਚੂ ਨੇ ਬਣਾਈ ਸੀ।
ਬਣਾਇਆ ਬਣਾਇਆ ਸੀ ਬਾਹਰ।
ਮੰਮੀ ਵੀਡੀਓ
ਨਹੀਂ ਬਣਾਉਣਾ ਜ਼ਿਆਦਾ, ਮੈਂ ਹਰੇਕ ਦੀ ਜ਼ਿਆਦਾ।
ਵਿਹੜੇ 'ਚ ਪੀਤਾ ਸੀ, ਵਿਹੜੇ 'ਚ।
ਸ਼ਰਦਾਈ।
ਸ਼ਰਦਾਈ ਤੀ ਉਹ।
ਉਹ ਸ਼ਰਦਾਈ ਕੀ ਸੁਣਦੇ ਨਹੀਂ, ਰਸੋਈ ਚ ਪਾਨ ਦੀ ਰੈਸਿਪੀ ਬਣਾ ਕੇ ਲੈ ਕੇ ਆਈ ਸੀ ਮੈਂ।
ਭੈਣ ਕਿਵੇਂ ਕਹਿੰਦੀ ਹੈ, ਵਿਹੜੇ 'ਚ ਬਣਾਈ ਤੀ।
ਉਹ
ਨਹੀਂ ਨਹੀਂ, ਬਣਾ ਕੇ ਵਿਹੜੇ 'ਚ ਬੈਠੇ ਤੁਸੀਂ ਪੀਂਦੇ ਸੀ।
ਉਹ
ਨਹੀਂ, ਉਹ ਸ਼ਰਦਾਈ ਸੀ ਦੀਦੀ।
ਤੁਸੀਂ ਪੀਣ ਤੇ ਕਿੰਨੀ ਧਿਆਨ ਦਿਓ, ਇਹ ਨਾ ਸੋਚੋ ਵੀ ਕਦ ਬਣਾਇਆ ਤਾਂ ਹੁਣ ਬਣ ਕੇ ਆ ਗਿਆ, ਹੁਣ ਰਿਵਿਊ।
ਨਹੀਂ, ਇਹ ਕਹਿ ਸਕਦੇ ਜੋ ਵੀ ਹੈ ਬਹੁਤ ਵਧੀਆ ਹੈ।
ਹਾਂਜੀ ਹਾਂ।
ਵਧੀਆ।
ਮਿੱਠੇ ਤੁਹਾਡੇ ਤੋਂ ਤਾਂ ਪਾ ਕੇ ਤੇ ਤਿੰਨ ਚਾਰ ਚਮਚੇ।
ਸਾਰਾ ਸਾਲ ਨਾ ਕੁੜੀ ਨੂੰ ਮੈਂ ਕਹੀ ਕਿ ਮੈਨੂੰ ਲੱਡੂ ਬਣਾ ਕੇ ਦੇ, ਲੱਡੂ ਨਹੀਂ ਇਹ ਬਣਾ ਕੇ ਦਿੱਤੇ।
ਸਾਰਾ ਸਾਲ ਮੈਂ ਰਵਿੰਦਰ ਨੂੰ ਕਹੀ ਕਿ ਸਮਾਨ ਲਿਆ ਦੋ, ਸਮਾਨ ਲਿਆ ਦੋ, ਲੈ ਕੇ ਨਹੀਂ ਆਏ।
ਹੁਣ ਗੱਲ ਮੇਰੇ ਪਰ ਆ ਗਈ, ਦੱਸ।
ਤੁਸੀਂ ਕਹਿੰਦੇ ਸਾਰਾ ਸਾਲ ਮੈਂ ਕਹੀ ਗਿਆ ਦੁਕਾਨ ਵਾਲੇ ਨੂੰ ਸਮਾਨ ਪਾ ਦੇ, ਸਮਾਨ ਪਾ ਦੇ, ਤੇ ਸਮਾਨ ਨਹੀਂ ਪਾ ਕੇ ਦਿੱਤਾ।
ਉਹਨੇ ਪਾਇਆ ਹੀ ਨਹੀਂ ਪਾਈ।
ਪਤਾ ਗੱਲ ਕਿਆ ਜੀ, ਦੇਖੋ ਜੇ ਜੇ ਤਾਂ ਸਮਾਨ ਬਣਾਉਣਾ ਹੋਵੇ ਨਾ ਮਾਸੀ ਜੀ, ਹੁਣ ਮੇਰੀ ਗੱਲ ਸੁਣੋ, ਹੁਣ ਪਿੰਨੀਆਂ ਬਣਾਈਆਂ ਤੀਆਂ ਇਹਨਾਂ ਨੇ, ਜਾਂ ਮੈਂ ਦੁੱਧ ਪਾਉਣਾ, ਦੁੱਧ ਪਾਉਂਦੇ ਪਾਉਂਦੇ ਨੂੰ ਚਾਰ ਪੰਜ ਵਾਰ ਫੋਨ ਕਰ ਦੇਣਾ ਜੀ।
ਨਹੀਂ ਦੁਖਦੀ।
ਤੁਹਾਡੇ ਪਿੱਛੇ ਤੇ।
ਤੇ ਫਿਰ ਤਾਂ ਬੰਦੇ ਨੂੰ ਆਪੇ ਸਮਾਨ ਯਾਦ ਰਹਿੰਦਾ ਜੀ।
ਸਭ ਨਾਲੋਂ ਉੱਪਰ।
ਉੱਪਰ ਵਾਲਾ, ਹਾਂਜੀ।
ਹਾਂ, ਹੁਣ ਦਿਨ ਚੜਿਆ।
ਹੁਣ ਦਿਨ ਚੜਿਆ ਜੀ। ਫਿਰ ਤਾਂ ਬੰਦੇ ਨੂੰ ਆਪੇ ਸਮਾਨ ਯਾਦ ਰਹਿੰਦਾ ਜਦ ਚਾਰ ਪੰਜ ਫੋਨ ਆ ਲਈ ਦੁੱਧ ਪਾਉਂਦੇ ਨੂੰ, ਅੱਧੇ ਅੱਧੇ ਘੰਟੇ ਬਾਅਦ ਫੋਨ। ਹੁਣ ਜਦ ਲੱਡੂਆਂ ਦੇ ਸਮਾਨ ਨੂੰ ਕਦੇ ਮੈਨੂੰ ਮੁੜ ਕੇ ਫੋਨ ਹੀ ਨਹੀਂ ਆਇਆ ਜੀ, ਫਿਰ ਮੈਂ ਵੀ ਭੁੱਲ ਭੱਲ ਜਾਂਦਾ ਤਾਂ।
ਜਾਣ ਕੇ ਗੱਲ ਛਿੜਦੀ ਆ।
ਉਹ ਚਲੋ ਮੇਰੀ ਗਲਤੀ ਹੈ, ਮੇਰੇ
ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਆਹ ਗਲਾਸ ਕਿਹਦਾ ਹੈ।
ਰਵਿੰਦਰ ਸਿੰਘ ਦਾ। ਤੁਸੀਂ ਪੀਣਾ?
ਤੁਸੀਂ ਵੀ ਲਓ।
ਤੁਸੀਂ।
ਉਹ ਨਹੀਂ ਨਹੀਂ, ਪੀਓ ਜੀ ਤੁਸੀਂ।
ਮੈਂ ਮਿੱਠਾ ਨਹੀਂ ਪੀਂਦਾ ਹੈਗਾ।
ਨਾਲੇ ਨਾਲੇ ਅੰਕਲ ਕੀ ਆਦਮ ਨਹੀਂ ਆਉਣਾ।
ਉਹ ਨਹੀਂ।
ਆਦਮ ਵੀ ਨਹੀਂ ਆਉਣਾ।
ਉਹ ਚਾਚਾ ਜੀ ਵਾਲਾ ਤਾਂ ਬਿਨਾ ਮਿੱਠਾ ਦੇ, ਇਹ ਵੀ ਬਿਨਾ ਮਿੱਠੇ ਦੇ ਆ ਜੀ।
ਬੜਾ ਸਵਾਦ ਬਣਿਆ ਮੈਂ ਤਾਂ ਹੀ ਪੁੱਛਿਆ।
ਹਾਂ।
ਬਹੁਤ ਕੁਛ ਬਣਿਆ ਹੋਇਆ।
ਮੈਂ ਤਾਂ ਆਪ ਰਾਤ ਉਲਝ ਗਿਆ ਜੀ, ਮੈਂ ਕਿਹਾ ਪਾਨ ਦੇ ਪੱਤੇ ਕਿਆ ਕਰਨੇ, ਮੈਂ ਕਿਹਾ ਹੱਦ ਹੋ ਗਈ ਦੱਸ। ਮੈਨੂੰ ਤਾਂ ਜੋ ਜੋ ਲਿਖਿਆ ਵਾ ਤਾਂ ਜੀ।
ਇਹ ਸੋਚਦਾ ਹੋਣਾ ਵੀ ਪਤਾ ਜੈਸਮੀਨ ਨੂੰ ਪੁੱਛੇ ਕੇ ਪਾਣੇ
ਪਾਣੇ ਲੱਗ
ਮੈਂ ਕਿਹਾ ਹੋਰ ਕਿਆ। ਉਹ ਮੈਨੂੰ ਉਹ ਵੀ ਪੁੱਛੇ ਜੀ ਬੰਦਾ, ਕਹਿੰਦਾ ਬਾਈ ਚੜਾਉਣੇ ਆ ਕਿਤੇ? ਉਹ ਮੈਂ ਕਿਹਾ ਚੜਾਉਣੇ ਕਾਹਨੂੰ ਭਰਾਵਾ, ਉਹਨਾਂ ਦਾ ਵੀ ਹੋਣਾ ਕੋਈ ਸਿਸਟਮ ਕਿ ਮੈਂ ਕਿਹਾ ਚੜਾਉਣੇ।
ਚੜਦਾ ਮੰਦਰ 'ਚ ਚੜਦਾ ਸੀ।
ਹਾਂਜੀ ਹਾਂ, ਉਹ ਮੈਂ ਕਿਹਾ ਚੜਾਉਣੇ ਨਹੀਂ ਯਾਰ, ਕੋਈ ਡਿਸ਼ ਡੁਸ਼ ਬਣਾਉਣੀ ਮੈਂ ਕਿਹਾ ਘਰਦਿਆਂ ਨੇ ਤਾਂ ਉਹਨੇ ਵਿਚਾਰੇ ਨੇ।
ਐ ਵੀ ਕਰੇ ਮੰਦਰ ਜਾਣਾ ਮੱਥਾ ਟੇਕਣ।
ਮੈਂ ਤਾਂ ਇੱਕ ਵਾਰ ਉਲਝ ਗਿਆ, ਮੈਂ ਕਿਹਾ ਪਾਨ ਦਾ ਪਤਾ ਨਹੀਂ ਕਿਆ ਕਰਨਾ ਦੱਸ।
ਵਾਕਈ ਬਹੁਤ ਸਵਾਦ ਆ, ਅੰਦਰ ਠੰਡ ਪੈ ਗਈ।
ਸਹੀ ਗੱਲ।
ਬਹੁਤ ਸਵਾਦ ਬਣਾਈ ਹੈ।
ਇੰਨੀ ਚਾਚੇ ਨਾਲ
ਮੈਂ ਤਾਂ ਪਹਿਲੀ ਵਾਰ ਪੀਤਾ ਹੈ।
ਹੁਣ ਜ਼ਿਆਦਾ ਗਰਮੀ ਹੈ ਤਾਂ ਘਰ ਨੂੰ ਆਈ।
ਮੰਮੀ ਤੇ ਪਾਪਾ ਜੀ ਤਾਂ ਜੱਦੀ ਜੈਸਮੀਨ ਨੇ ਨਵੀਂ ਨਵੀਆਂ ਚੀਜ਼ਾਂ ਸਾਨੂੰ ਮਿਲੀ ਜਾਂਦੀਆਂ ਬਣਾ ਬਣਾ ਕੇ।
ਹੁਣ ਗਰਮੀ ਗਰਮੀ ਨਾ ਸਾਨੂੰ ਆ ਬਣਾ ਕੇ ਮਾਲਾ ਨੂੰ ਵੀ ਭੇਜ ਦਿਆ ਕਰੋ। ਠੰਡ ਜੀ ਪਈ ਨੇ, ਚਾਚੇ ਨਾਲ ਲੜ ਕੇ ਠੰਡ ਜੀ ਪੈ ਹੋਰ ਗਰਮ ਹੋ ਜਾਂਦੀ ਬਸ।
ਓਏ ਓਏ।
ਜੂਨ ਜੁਲਾਈ ਦੇ ਵਿੱਚ ਆਈ।
ਹਾਂਜੀ ਹਾਂ।
ਅੱਜ ਕਰਨ ਨੇ ਕਿਹਾ, ਕਹਿੰਦਾ ਸ਼ਾਹੀ ਪਨੀਰ ਬਣਾ ਕੇ ਖਵਾਈ ਭੂਆ।
ਅੱਛਾ, ਉਹ ਪਨੀਰ ਹੈ।
ਪਨੀਰ ਬਣਾਈ।
ਰਾਤ ਨੂੰ ਇਹਨਾਂ ਨੇ, ਦੀਦੀ ਨੇ ਸ਼ਿਮਲਾ ਮਿਰਚ ਔਰ ਪਨੀਰ ਬਣਾਇਆ।
ਚਿੱਲੀ ਪਨੀਰ।
ਚੱਲ ਵਧੀਆ।
ਚਲੋ ਪਨੀਰ ਪਨੀਰ ਤਾਂ ਵਧੀਆ ਚੀਜ਼ ਹੈ ਜੀ।
ਮਾਣ ਆ ਨਾ ਉਹਨੇ ਕਿਹਾ।
ਆਪਣੇ ਨਾਲ ਪਾਉਂਦਾ ਉਹ ਮੇਰੇ ਨਾਲ ਪਿਆ ਭਾਈ ਸੀ ਪੈਂਦੇ ਰਾਤ ਮੈਨੂੰ ਲੱਤਾਂ ਨਾ ਭੰਨਦਾ।
ਓਹੋ। ਹਾਏ ਵੇ, ਤੂੰ ਨਾ ਜਿਹੜਾ ਪਿਆ ਤਾਂ ਪਨੀਰ ਆਪਣੇ ਜਵਾਈ ਨੂੰ ਲਿਆਉਂਦੀ ਕੌਲੀ ਚ ਪਾ ਕੇ, ਉਹ ਤਾਂ ਆਪ ਪਨੀਰ ਦਾ ਫੈਨ
ਭੁੱਲ ਗਏ, ਭੁੱਲ ਗਏ। ਚਲੋ ਯਾਰ, ਕਿੰਨਾ ਪਿਆ।
ਨਾ ਨਾ, ਕੋਈ ਗੱਲ ਨਹੀਂ।
ਕੰਮ ਚੱਲੇ ਪੀਣਾ ਹੀ ਨਹੀਂ, ਇਹਨੇ ਪੁੱਛ ਲਿਆ ਸੀ। ਇਹਨੇ ਪਕੌੜੇ ਹੀ ਖਾਣੇ, ਬਾਅਦ ਚੋਂ ਪਾ ਦੂੰਗੀ ਉਹਦੇ ਕਹਿੰਦੇ।
ਨੂਰੂ ਲੱਗਿਆ ਵਾ ਸਾਡਾ ਪਕੌੜੇ ਖਾਣ। ਨੂਰੂ
ਪਕੌੜੇ ਲੱਗਿਆ ਵਾ ਖਾਣ।
ਇਹਨੇ ਤਾਂ ਆਪਣਾ।
ਸਵਾਦ ਆ? ਸਵਾਦ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਸਤਿ ਸ੍ਰੀ ਅਕਾਲ ਜੀ।
ਦੇ ਦਿੰਦੇ ਹੈਗੇ ਅਸੀਂ ਥੋੜਾ ਥੋੜਾ, ਚੱਲ ਖਾ ਲੈਂਦੇ ਨਿਆਣੇ।
ਨਿਆਣੀ ਆ ਬੱਚੇ।
ਜਿਹਦੇ ਮੂੰਹ ਲੱਗੇ
ਜਿਹਨੇ ਰੋਟੀ ਖਾ ਕੇ ਜਾਂਦੀ ਆ ਤਾਂ।
ਆਂਟੀ ਖਾਲੀ ਕਰ ਦੋ।
ਇਹ ਜਿਹੀ ਨਹੀਂ ਗੱਲ ਹੈ।
ਚੁਸਕੀਆਂ ਲੈ ਲੈ ਕੇ ਪੀਣਾ ਸਵਾਦ।
ਨਹੀਂ, ਸਵਾਦ ਲੱਗਦਾ ਜੀ, ਹੌਲੀ ਹੌਲੀ ਪੀਣਾ ਮੰਮੀ ਨੇ।
ਤੁਸੀਂ ਵੀ ਪੀ ਕੇ ਦੱਸ ਦੋ ਮਾੜਾ ਜਿਹਾ।
ਆਹ ਜਿਹੜਾ ਗਲਾਸਾਂ ਚ ਦੇ ਦਿਓ।
ਮੈਂ ਵੀ ਪੀ ਲੈਂਦਾ। ਦੇਖ ਲੈਂਦੇ ਭਾਈ।
ਜੈਸਮੀਨ, ਤੂੰ ਫੋਨ ਫੜ, ਰਵਿੰਦਰ ਦਾ ਇੰਟਰਵਿਊ ਲੈ।
ਇੰਟਰਵਿਊ ਲਿਆਓ।
ਨਹੀਂ, ਮੇਰੀ ਗੱਲ ਸੁਣ, ਸ਼ਰਤ ਲਾਈ ਸੀ।
ਹਾਂ, ਸੱਚੀ ਗੱਲ ਹੈ।
ਮੈਂ ਕਿਹਾ ਕੱਲਾ ਸੇਬ ਵੀ ਨਾਲ ਚਾਹੀਦੇ ਨੇ।
ਇਹ ਤਾਂ ਥੋੜੇ ਕਿੱਥੇ ਆਉਂਦੇ ਆ।
ਫਿਰ ਮੰਮੀ ਨੇ ਹੈੱਡ, ਬੁਆ ਨੇ ਹੈੱਡ ਆਫਿਸ ਫੋਨ ਲਾਇਆ ਮੈਨੂੰ, ਫਿਰ ਮੈਂ ਕਿਹਾ ਵੀ ਹਾਂ ਆਉਣਾ ਕਿ ਨਹੀਂ ਆਉਣਾ। ਮੈਂ ਮੰਮੀ ਕਹਿੰਦੀ ਆ ਜੰਨੀ ਆ।
ਬਹੁਤ ਘੱਟ ਆਉਂਦੇ ਆ।
ਸਾਰਿਆਂ ਨੂੰ ਐਂਡ 'ਚ ਤਿਆਰ ਹੋਏ ਨੇ, ਸਾਰਿਆਂ ਨੂੰ ਐਂਡ 'ਚ ਤਿਆਰ ਹੋਏ ਨੇ। ਵਿੱਕੀ ਵੀਰਾ ਵੀ ਤਿਆਰ ਹੋਇਆ।
ਐ ਕਹਿੰਦੇ ਹੁਣ ਜਾਵਾਂ ਕਿ ਨਾ ਜਾਵਾਂ ਕਿ ਨਾ।
ਆਪਣੇ ਪੇਕੇ ਦਾ ਕਹਿੰਦੇ ਮੈਂ ਚਲੀ ਜਾਊਂ, ਕੁੜੀ ਕੋਲ ਨਹੀਂ ਜਾਣਾ ਹੈਗਾ ਇਹਨੇ।
ਯਾਰ ਰਵਿੰਦਰ ਮੁੜ ਦੁੱਧ ਕਿਆ ਕਰੂਗਾ, ਆਉਂਦੇ ਨੂੰ ਗਲਾਸ ਬਣਾ ਕੇ ਰੱਖਦਾ।
ਨਹੀਂ ਮੰਮੀ, ਇਹ ਤਾਂ ਵਧੀਆ, ਮੈਂ ਕਹਿੰਦਾ ਵੀ
ਠੰਡਾ ਹੁੰਦਾ ਪਾਨ, ਪਾਨ ਉਹ ਵੀ ਠੰਡਾ ਹੁੰਦਾ।
ਪਾਨ ਉਹ ਵੀ ਠੰਡਾ ਹੁੰਦਾ, ਨਾਲੇ ਸਸਤਾ ਹੀ ਸੌਦਾ ਜੀ, 30 ਰੁਪਏ ਦਾ ਪਾਨ ਆਇਆ।
ਉਹ ਦਾ 30 ਰੁਪਏ ਨਾਲੇ ਭੁਗਤਾਤਾ ਤੁਹਾਨੂੰ, ਦੇਖ ਲਓ। ਜੇ ਠੰਡੇ ਦੀ ਬੋਤਲ ਲਿਆਉਂਦਾ 90 ਰੁਪਏ ਦੀ ਆਉਂਦੀ, 30 ਰੁਪਏ ਨਾਲੇ ਭੁਗਤਾਤਾ।
ਵੀਰੇ, ਤੁਹਾਡੀ ਗਲਤ ਗੱਲ ਹੈ, 30 ਰੁਪਏ ਦਾ ਪਾਨ ਹੋ ਗਿਆ, ਫਿਰ ਦੁੱਧ ਵੀ ਲਾਓਗੇ?
ਨਹੀਂ ਆਏ ਤਾਂ ਜੀ 70 ਰੁਪਏ ਕਿਲੋ ਵਾਲਾ ਦੁੱਧ ਵੀ ਪਿਆ।
ਲਾਓ ਹਿਸਾਬ।
ਉਹ ਤਾਂ ਘਰ ਦੀ ਆਈਟਮ ਤਾਂ ਗਿਣਤੀ ਲਾਉਂਦੀ ਹੋਣੀ।
ਪਾਈਆ ਪਾਈਆ ਦੁੱਧ ਪਿਆ ਇੱਕ ਇੱਕ ਉਹਦੇ ਵਿੱਚ।
ਵਿੱਚ ਸੌਂਫ ਵੀ ਤਾਂ ਪਾਈ ਆ।
ਸੌਂਫ ਪਾਈ ਆ, ਚੀਨੀ ਪਾਈ ਆ, ਰੇਟ ਲਾਓ ਕਿੱਥੇ ਚਲੇ ਗਿਆ।
ਨਹੀਂ ਵਾਕਈ।
ਬਦਾਮ ਵੀ ਪਾ
ਉਹ ਜਿਹੜਾ ਘਰ ਤੇ ਸਮਾਨ ਪਏਗਾ ਗਿਣਤੀ ਚ ਨਹੀਂ ਹੁੰਦਾ।
ਆਹ, ਕੁੱਟ ਕੇ ਬਦਾਮ ਵੀ ਪਾ ਲੈਂਦੀ।
ਜੇ ਹਾਂ, ਜੇ ਉਹ ਚੀਜ਼ ਹੁੰਦੀ ਫਿਰ ਪਾਓ।
ਬਦਾਮ ਵੀ ਪਾਏ।
ਚਲੋ ਗਾਂ ਨੂੰ ਇਹ ਵੀ ਤੁਹਾਡੀ ਗੱਲ ਤੋਂ ਗੌਰ ਫਰਮਾਈ ਜਾਊਗੀ।
ਪਾਏ ਨੇ, ਪੀ ਕੇ ਪਾਏ ਨੇ।
ਕਿ ਨਹੀਂ ਜੈਸਮੀਨ? ਗਾਹ ਨੂੰ ਬਦਾਮ ਵਾਲਾ ਆਉਂਦਾ ਨਹੀਂ ਲਾਉਣਾ ਆਪਾਂ।
ਬਸ ਧਿਆਨ ਇੰਨਾ ਕਰ ਰੱਖੀ ਵੀ ਦੋ ਚਮਚੇ ਤੇ ਘੱਟ ਮਿੱਠਾ ਸੋਡਾ ਨਹੀਂ ਪਾਉਣਾ।
ਠੀਕ।
ਚਮਚੇ ਦੇ ਗਲਾਸ 'ਚ ਚਾਰ ਮਿੱਠੇ ਸੋਡੇ ਦੇ ਚਮਚੇ ਪਾਈ।
ਠੀਕ ਆ।
ਚਾਚੇ ਨੂੰ ਬਸ ਤੇ ਪੈਰ ਆ ਜਾਵੇ।
ਮੈਨੂੰ ਕਬਜ਼ ਹੋਈ ਵੀ, ਮੈਂ ਤਾਂ ਆਪ ਕਹਿੰਦਾ ਪਾ ਦੇ ਵਿੱਚ, ਕੋਈ ਚੱਕਰ ਨਹੀਂ।
ਲਿਆ ਕਰੋ ਬਾਈ।
ਚਾਚਾ ਜੀ, ਤੁਹਾਡੇ ਦਾ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਜੀ, ਉਹ ਜਿਹੜੇ ਕਿਆ ਕਹਿੰਦੇ ਉਹਨਾਂ ਨੂੰ ਜੀ, ਉਹ ਜਿਹੜਾ ਉੱਧਰ ਲਿਆਂਦਾ ਮੰਮੀ, ਉਹ ਜੀ ਪੀਲੇ ਪੀਲੇ ਜਿਹੇ।
ਲਗਾਟ।
ਲਗਾਟ ਜੀ, ਉਹ ਬਹੁਤ ਵਧੀਆ ਚੀਜ਼ ਹੈ ਜੀ ਕਬਜ਼ ਵਾਲੇ ਬੰਦੇ ਵਾਸਤੇ ਤਾਂ ਜੀ।
ਹਾਂ।
ਦੁਕਾਨ ਤੇ ਚਾਚਾ।
ਲਿਆਉਂਦੀ ਉਹ ਨਹੀਂ।
ਕਿੱਡਾ ਪੇੜ ਲੱਗਿਆ ਉੱਥੇ।
ਸਾਡੇ ਪਏ ਦੋ ਲਿਫਾਫੇ।
ਨਹੀਂ, ਬਹੁਤ ਲੱਗੇ ਵੇ, ਕੱਲ ਮੈਂ ਵੀ ਗਿਆ ਤਾਂ ਜੀ ਉੱਥੇ ਤਾਂ ਬਹੁਤ ਲੱਗੇ ਵੇ।
ਬੇਹਿਸਾਬ।
ਤੋੜ ਲਿਆਂਦੇ, ਤੋੜ ਲਿਆਂਦੇ।
ਸਾਰੇ ਤੋੜ ਲੈ ਟੈਲਾ। ਹਾਏ ਵੇ ਟੈਲਾ ਭਰ ਲੈ ਆਇਆ ਵੇ ਸਾਲੀ ਨੂੰ ਮੇਰੇ
ਸਾਲੀ ਬਹੁਤ ਖਾਂਦੀ ਤੇਰੀ।
ਔਰ ਮੰਮੀ ਵੀ ਬਹੁਤ ਖਾਂਦੀ ਹੈ।
ਮੈਂ ਵੀ ਬਹੁਤ ਖਾਂਦੀ ਆ। ਪਾਪਾ ਜੀ
ਉਹਦਾ ਸਾਲੇ ਦਾ ਪੱਕਦੇ ਇੰਨੇ ਮਿੱਠੇ ਹੋ ਜਾਂਦੇ, ਪੁੱਛਣਾ।
ਹਾਲੇ ਤਾਂ ਚੰਗੀ ਤਰ੍ਹਾਂ ਮਠਿਆਸ ਨਹੀਂ ਆਈ ਉਹਨਾਂ
ਰੀਤ ਦੇ ਜਿੰਨੇ ਵੀ ਗੁਣ ਆ ਨਾ, Sukho_bhanji ਦੇ ਕੁੱਟ ਕੁੱਟ ਕੇ ਭਾਲੋ। ਸਕੂਲ ਦੀਆਂ ਮੈਂ ਤੈਨੂੰ ਵੀਡੀਓ ਭੇਜੇ, ਦੇਖੀ ਸੀ ਸੰਗਦੀ ਕਿਵੇਂ ਆ। ਦੀਦੀ ਵਾਲੇ ਬੱਚੇ।
ਲਓ ਜੀ, ਸਾਡੀ ਭੈਣ ਵੀ ਆ ਗਈ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦੀਦੀ ਠੀਕ ਆ?
ਹਾਂ, ਵਧੀਆ।
ਚਲ ਵਧੀਆ ਹੀ ਚਾਹੀਦਾ। ਹਾਂਜੀ ਮੈਡਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਾਂ ਸੌਖਾ ਹੀ ਨਿਬੇੜਦਾ ਕੰਮ।
ਅੱਗੇ ਨਹੀਂ
ਅੱਗੇ ਤਾਂ ਬਹੁਤ ਲੰਬੀ ਅੱਗੇ।
ਟਾਈਮ ਚੇਂਜ ਕਰਤਾ।
ਹਾਂਜੀ।
ਆਪਣੀ ਚੜ੍ਹਦੀ ਕਲਾ ਵਿੱਚ ਰਹੋ।
ਚੜ੍ਹਦੀ ਕਲਾ ਥੱਲੇ ਡਾਊਨ ਹੋ ਜਾਂਦੀ।
ਹਾਂਜੀ ਹਾਂ, ਅੱਜ
ਜਿਹੜੀ ਉੱਚੀ ਹੋਣੀ ਆ, ਡਾਊਨ ਹੋ ਜਾਂਦੀ।
ਅੱਜ ਥੋੜੀ ਜਿਹੀ ਉਲਝ ਗਈ ਜੀ ਕੁੜੀ।
ਕਈ ਵਾਰ ਕਨਫਿਊਜ਼।
ਹਾਂਜੀ ਹਾਂ ਹਾਂ।
ਬਹੁਤ ਕਰਦੀ ਤੇ ਪਾਰੀਆਂ।
ਇੰਨਾ ਪਾਰ ਹੁੰਦਾ।
ਵੈਸੇ ਜੈਸਮੀਨ ਇੰਨਾ ਬਣਾਉਣ ਦੀ ਪੁੱਤ ਲੋੜ ਤਾਂ ਹੈ ਨਹੀਂ ਸੀ।
ਅੱਜ ਮੈਂ ਠੀਕ ਦੀ, ਖਾ ਲੋ, ਫਾਇਦਾ ਚੱਕ ਲੋ। ਅੱਜ ਮੈਂ ਠੀਕ ਆ।
ਅੱਜ ਨਹੀਂ, ਐ ਤਾਂ ਕੱਲ ਵੀ ਕੜੀ ਬਣਾਈ ਐ ਨਾ, ਐਸੀ ਕੋਈ ਗੱਲ ਨੀ।
ਭੂਆ।
ਹੁਣ ਇੱਕੜੀ ਖੜਕਦੀ ਰਹਿਣਾ ਬਸ ਆਪਾਂ ਨੇ।
ਹਾਂਜੀ ਹਾਂ ਹਾਂ, ਇਹ ਅੱਜ ਦਾ ਦਿਲ ਬਾਗੋ ਬਾਗ ਆਈ ਐ
ਕੱਲ ਵੀ ਬਾਗੋ ਬਾਗ ਸੀ, ਕੱਲ ਕੜੀ ਚੌਲ ਬਣਾਏ ਸੀ।
ਹਾਂਜੀ ਹਾਂ ਹਾਂ ਹਾਂ।
ਕੋਈ ਨਹੀਂ, ਜਦ ਕਿਰਪਾ ਕਰਨੀ ਹੈ ਨਾ ਪ੍ਰਮਾਤਮਾ ਨੇ।
ਬਿਲਕੁਲ, ਹਾਂਜੀ ਹਾਂ।
ਇਹ ਕੋਈ ਟਾਈਮ ਹੁੰਦਾ।
ਨਹੀਂ ਹਾਂਜੀ, ਉਹ ਅਸੀਂ ਤਾਂ ਆਪ ਸਗੋਂ ਸ਼ੁਕਰ ਮਨਾਉਂਦੇ ਆ ਜੀ, ਮੈਂ ਤਾਂ ਵੀ ਆ ਹੋਈ ਮੜੀ ਸੱਟ।
ਮਤਲਬ ਦਿਲ ਜੇ ਤੇ ਬੋਝ ਜਿਹਾ ਉਤਰ ਜਾਂਦਾ।
ਹਾਂਜੀ ਹਾਂ ਹਾਂ ਹਾਂ।
ਜੇ ਕੋਈ ਘਰ ਦੇ ਵਿੱਚ ਬਿਮਾਰ ਹੋਵੇ, ਆਪਾਂ ਤਾਂ ਨਹੀਂ ਚੱਲਦਾ।
ਬਿਲਕੁਲ ਬਿਲਕੁਲ ਜੀ, ਔਖਾ ਹੋ ਜਾਂਦਾ।
ਚੱਲ ਕੋਈ ਨਹੀਂ, ਹੁਣ ਠੀਕ ਹੈ, ਠੀਕ ਰਹਿਣਾ ਬਸ।
ਹੁਣ ਬਸ ਕਿਰਪਾ।
ਵਾਹਿਗੁਰੂ ਨੇ ਆਪੇ ਤੰਦਰੁਸਤੀ ਬਖਸ਼ਣੀ।
ਆਸ਼ੀਰਵਾਦ ਆ ਮੇਰੇ ਨਾਲ ਤੁਹਾਡੇ ਕੋਲ।
ਠੀਕ ਆ।
ਚੱਕੋ ਫਿਰ।
ਅੱਜ ਦਾ ਭਾਈ ਅੱਜ ਤਾਂ ਜੈਸਮੀਨ ਨੇ ਉਹ ਆ ਮਲਾਈ ਪਾਈ ਵੀ ਆ ਵਿੱਚ।
ਕਰੋ।
ਹਾਂ, ਇਹ ਹੈਗੀ ਹੈ ਜੈਸਮੀਨ ਨੇ ਬਣਾਈ ਹੈ ਜੀ ਕੁੱਲੜ ਚਾਹ।
ਅੱਛਾ, ਇਹ ਸਪੈਸ਼ਲ ਆ ਕੋਈ ਹੈ?
ਹਾਂਜੀ।
ਕਿਆ ਬਾਤ ਹੈ। ਅੱਛਾ, ਚਾਹ ਦੇ ਵਿੱਚ ਮਲਾਈ, ਇਹ ਤਾਂ ਪਹਿਲੀ ਵਾਰ ਸੁਣਿਆ ਮੈਂ ਸਿਸਟਮ।
ਬਹੂ ਠੀਕ ਹੋ ਗਈ ਹੁਣ ਕੁੜੀ ਦੇ ਤੈਨੂੰ, ਮਤਲਬ ਹੁਣ ਤੱਕ ਆਪਾਂ ਐਵੇਂ ਦੇਖਦੇ ਰਹੇ, ਹੁਣ ਗੁਣ ਦੇਖੀ ਅੱਗੇ।
ਇਹ ਤਾਂ ਕਹਾਣੇ ਮੰਮੀ ਦੇ, ਹੁਣ ਮੈਂ ਉਹ ਵਾਲਾ ਸੀਨ ਦੇਖਣਾ, ਮੰਮੀ ਕਹਿੰਦੀ ਤੈਨੂੰ ਜਿੱਦਣ ਡਿੱਛਾਂ ਲੱਗ ਗਈ ਨਾ ਖਿਲਾਉਣ, 5 ਰੁਪਏ ਵਿੱਚ ਰੈਸਪੀ ਤਿਆਰ। 5।
ਨਹੀਂ, ਮੈਂ ਤੈਨੂੰ ਕਹਿੰਦੀ ਤਾਂ ਹੈਗੀ ਵੀ ਹੁਣ ਤੱਕ ਤਾਂ ਐਵੇਂ ਦੇਖੇ, ਹੁਣ ਅੱਗੇ ਅੱਗੇ ਗੁਣ ਦੇਖੀ।
ਨਾ ਐਬ ਤਾਂ ਕੋਈ ਵੀ ਨਹੀਂ ਤਾਂ ਉਹ ਬਿਮਾਰ ਸੀ।
ਜਿਵੇਂ ਹੁਣ ਉਹ ਵਿਚਾਰੀ ਬਿਮਾਰ ਪਈ ਤੇ ਆਪਾਂ ਨੂੰ
ਐਬ ਤਾਂ ਕੋਈ ਨਹੀਂ ਤਾਂ, ਕੋਈ ਨਸ਼ਾ ਨਹੀਂ ਸੀ ਕਰਦੀ ਉਹ।
ਪਤਾ ਨਹੀਂ
ਇਹ ਗਲਤ ਗੱਲ ਬੋਲ ਗਿਆ।
ਪਤਾ ਨਹੀਂ ਤੇਰੇ ਪਿੱਛੇ ਤੇ ਬਿਮਾਰ ਸੀ, ਇਹ ਬਿਮਾਰ ਰਹਿੰਦੀ ਆ। ਕਈ ਤਰ੍ਹਾਂ ਦੇ ਮਨ 'ਚ ਸਵਾਲ ਉੱਠਦੇ ਆ ਬੜੇ।
ਹਾਂਜੀ ਹਾਂ, ਨਹੀਂ ਨਹੀਂ ਆਏ
ਤਾਂ ਕਹਿੰਦੀ ਆ ਵੀ ਹੁਣ ਤੱਕ ਉਹ ਦੇਖਿਆ ਤਾਂ ਅੱਗੇ ਅੱਗੇ।
ਹੁਣ ਅੱਗੇ ਅੱਗੇ
ਮੇਰਾ ਮੂੰਹ ਚੁੱਪ ਰਹਿਣ ਦੋ, ਮੈਂ ਤਾਂ ਫੇਰ ਚੁੱਕਿਆ ਜਾਣਾ। ਸ਼ਾਂਤੀ ਰਹੋ।
ਤੁਸੀਂ ਤਾਂ
ਮੈਂ ਪਤਾ ਕਿਆ ਕਰਨਾ, ਫਿਰ ਤੁਸੀਂ ਐਂ ਟੱਪਣਾ ਹੈ। ਠੰਡੇ ਰਹੋ।
ਤੁਸੀਂ ਖਾਓ।
ਲੈ।
ਅੱਜ
ਸਾਈਡ ਨੂੰ ਸੌਸ ਪਾ ਲਓ ਮਾੜੀ ਜਿਹੀ।
ਮਾਸੀ ਜੀ ਨੇ ਅੱਜ ਪਾਨ ਵਾਲਾ ਪੀ ਲਈ ਰੈਸਪੀ, ਇਹਦੇ ਕਰਕੇ ਮਾਸੀ ਜੀ ਅੱਜ ਠੰਡੇ ਆ, ਪਤਾ ਨਹੀਂ ਪਾਨ ਕਰਕੇ।
ਠੰਡੀ ਕਰਤੀ ਪਹਿਲੇ।
ਠੰਡੇ ਨਹੀਂ ਹੈਗੇ।
ਹਾਂਜੀ।
ਮੇਰੀ ਪਿੱਠ ਦੁਖਦੀ ਆ।
ਅੱਛਾ ਅੱਛਾ ਜੀ।
ਠੰਡੇ ਕਰਕੇ ਲੈ ਕੇ ਆਏ ਆ।
ਲੈ, ਹੋਰ ਤਾਂ ਤੇ ਮੈਨੂੰ ਬਰਾਂਡੀ ਬਣਾ ਕੇ ਲਿਆਉਣਾ ਤੇਰਾ ਨੇ। ਠੇਕਾ ਨਹੀਂ ਮਿਲਿਆ ਰਾਤ ਤੇ ਦੱਸ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਨਾ ਨਾ।
ਹੌਲੀ ਹੌਲੀ ਐਨਰਜੀ ਆਉਂਦੀ ਬਸ।
ਹਾਂਜੀ ਹਾਂ, ਹੁਣ ਪਕੌੜੇ ਪਕੌੜੇ।
ਅੱਜ ਮੰਮੀ ਟਾਈਮ ਕਰਕੇ ਲੈ ਕੱਲ ਐਮਰਜੈਂਸੀ ਚ ਗਈ ਸੀ ਰਾਤ ਤੇ, ਉੱਥੇ ਫਿਰ ਲਾਤੀ ਡੋਜ਼ ਨੂੰ ਨਾ ਤੇਜ਼।
ਕੀ ਗੱਲ ਹੋ ਗਈ ਦੀ ਜੀ?
ਮੰਮੀ ਦਾ ਬੀਬੀ ਵੱਧ ਗਿਆ ਤਾਂ।
ਅੱਛਾ ਅੱਛਾ ਜੀ।
ਕਰਨ ਗਈ ਆ, ਮੈਂ ਮੰਮੀ ਨੂੰ, ਦੀਦੀ ਨੂੰ ਦੱਸ ਦਵਾਂ, ਦੀਦੀ ਨੂੰ ਦੱਸ ਦਵਾਂ, ਮੈਂ ਕਿਹਾ ਦੀਦੀ ਨੂੰ ਠੀਕ ਕਰਨਾ ਆ ਕੇ।
ਉਹ ਵੀ ਕਹਿੰਦੀ ਉਹ ਜ਼ਿਆਦਾ ਹੀ ਕਰਦੀ ਆ, ਹਾਏ ਹਾਏ ਕੋਈ ਨਾ ਚੱਲੇ ਹੁਣ ਚੱਲੇ। ਮੈਂ ਕਿਹਾ ਤੂੰ ਜਾ, ਤੈਨੂੰ ਜ਼ਿੰਮੇਵਾਰੀ ਦਵਾਂ।
ਸੰਦੀਪ ਪਾ ਕੇ ਪਕੌੜੀਆਂ ਦੇ ਥੱਲੇ ਖਿਲਾਰ ਦੀ ਗੋਲੀ
ਨਹੀਂ, ਕਹਿੰਦਾ ਮੈਂ ਦੀਦੀ ਨੂੰ ਦੱਸਦਾ ਵੀ ਮੈਨੂੰ ਲੱਗਦਾ ਮੰਮੀ ਕੋਈ ਟੈਨਸ਼ਨ ਕਰ ਗਈ, ਫੇਰ ਆ ਜਾ।
ਹਾਂਜੀ। ਅੱਛਾ ਜੀ।
ਉਹ ਕੌਲੀ ਚ ਇਹਨੂੰ ਪਕੌੜੀਆਂ ਪਾ ਕੇ ਦੇ ਖੋਲਦੀ ਆ।
ਦੂਸਰੀ ਚ ਲਿਆਂਦੀ ਨੇ ਸਟੀਲ ਚ।
ਓਏ ਲੱਡੂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ। ਸਤਿ ਸ੍ਰੀ ਅਕਾਲ।
ਚਾਚੀ ਕਾ ਕਰ ਦੋ।
ਅਨੂਰੂ, ਸਤਿ ਸ੍ਰੀ ਅਕਾਲ ਜੀ।
ਪੰਪ ਕਰ ਦੇ।
ਪੰਪ ਕਰ ਦੇ।
ਉਧਰ ਕਰ ਚਾਚੂ ਵੱਲ।
ਲੈ ਕਾਕੇ ਦੇ ਕਰੂੰਗੀ, ਕਾਕੇ ਦੇ।
ਚਾ ਲੈ, ਮੈਂ ਦੇਖ ਕੇ ਲਿਆਂਦੀ, ਕਹਿੰਦੀ ਮਿਲਿਆ ਨਹੀਂ ਹੈਗਾ।
ਛਕੋ ਜੀ ਪਕੌੜੇ ਗਰਮਾ ਗਰਮ। ਆ ਵੀ ਛਕ ਲਓ ਮਾਸੀ ਮਿੱਠਾ।
ਕੋਈ ਨਹੀਂ, ਪਹਿਲਾਂ ਅਸੀਂ ਨਮਕੀਨ ਖਾ ਲਈਏ, ਫੇਰ ਜੇ ਅਸੀਂ ਮਿੱਠਾ ਖਾ ਲਈਏ।
ਠੀਕ ਹੈ ਜੀ।
ਮਾਸੀ ਨੂਰ ਨੂੰ ਪਾ ਲਓ ਪਕੌੜੀਆਂ।
ਵੀ ਐ ਪਕੌੜੀਆਂ ਸਵਾਦ ਕੁੜੀ ਸਹੁਰੇ ਆ ਕੇ ਚੀਜ਼ਾਂ ਸਵਾਦ ਬਣਾਉਣ ਲੱਗ ਗਈ।
ਹੋਰ ਹੋਰ।
ਨਹੀਂ ਅੱਜ ਦਾ ਵਾਕਿਆ ਹੀ ਕੁੜੀ ਸਵੇਰ ਦੀ ਉਹ ਲੱਗੀ ਅੱਜ ਖੁਸ਼ ਹੋ ਕੇ।
ਇਹ ਚਾਅ ਹੁੰਦਾ।
ਹਾਂਜੀ ਹਾਂ।
ਨਾ ਪੁੱਤ ਨਾ ਬੱਚੇ।
ਇੱਕ ਤਾਂ ਇਹਨੂੰ ਐ ਹੋ ਗਿਆ ਵੀ ਮੈਂ ਆਪਣੇ ਸਰੀਰ ਵਜੋਂ ਠੀਕ ਹਾਂ।
ਹਾਂਜੀ। ਹਾਂਜੀ ਹਾਂ।
ਇੱਕ ਇਹਨੂੰ ਸਾਡਾ ਆਉਣ ਦਾ ਚਾਅ ਹੋ ਗਿਆ।
ਚਾਅ ਹੋ ਗਿਆ। ਇਹਨੇ ਕੱਲ ਦੇਖ ਲਓ ਜੀ ਮੈਨੂੰ ਮੈਸਾਂ ਚੋਣੀਆਂ ਔਖੀਆਂ ਕਰਤੀਆਂ, ਜਲਦੀ ਕਰੋ ਸਮਾਨ ਲੈ ਕੇ ਆਉਣਾ, ਜਲਦੀ ਕਰੋ ਸਮਾਨ ਲੈ ਕੇ ਆਉਣਾ।
ਜੇ ਕਿਤੇ ਸ਼ੁਕਰ ਕਰ ਸਕੂਟਰੀ ਹੁੰਦੀ ਆਪੇ ਭੱਜ ਜਾਣਾ ਤਾਂ।
ਸਹੀ ਗੱਲ ਹੈ।
ਕਿਹਾ ਰਵਿੰਦਰ, ਮੈਂ ਕਿਹਾ ਜੇ ਮੈਨੂੰ ਗੱਡੀ ਚਲਾਉਣੀ ਹੁੰਦੀ ਮੈਂ ਤੁਹਾਨੂੰ ਪੁੱਛਣਾ ਹੀ ਨਾ, ਮੈਂ ਆਪੇ ਲਿਆਉਣੇ ਆਦਾ ਸਮਾਨ।
ਉਹ ਨਾ ਪੁੱਤ।
ਗੱਡੀ ਹੁਣ ਸਿਖਾ ਦੇਣੀ ਤੈਨੂੰ, ਅੱਧੀ ਕੁ ਤਾਂ ਸਿਖਾਤੀ, ਅੱਧੀ ਕੁ ਰਹਿ ਗਈ, ਉਹ ਵੀ ਸਿਖਾ ਦੇਣੀ।
ਉਹ ਚਾਹ ਦਾ ਘੁੱਟ ਤਾਂ ਭਰੋ ਨਾਲ।
ਹਾਂਜੀ ਹਾਂ, ਟਾਈਮ ਨਾਲ ਸਾਰਾ ਕੁਝ ਚੰਗਾ ਲੱਗਦਾ ਜੀ।
ਲੈ ਲੈ ਨਿੱਪਲ।
ਉਦਾਂ ਦੇਖੇ ਤੇ ਦੇਖ ਲਓ ਬਨਾਵਟੀ ਜੇ ਲੱਗਦੇ ਜੀ ਗਲਾਸ, ਪਰ ਹੈ ਓਰੀਜਨਲ ਇਹ।
ਦੱਸ।
ਲੈ ਲੈ।
ਠੰਡੀ ਹੋ ਗਈ।
ਠੰਡੀ ਹੋ ਗਈ ਚਾਹ।
ਠੰਡੀ ਹੋ ਗਈ ਜੀ?
ਚਾਹ ਜਮਾਂ ਠੰਡੀ ਹੋ ਗਈ।
ਫਿਰ ਦੁਬਾਰਾ ਗਰਮ ਕਰ ਲੈਂਦੇ। ਜੈਸਮੀਨ।
ਠੀਕ ਆ, ਮੈਨੂੰ ਤਾਂ ਕੋਈ ਨਾ, ਇਹਨਾਂ ਨੂੰ ਕਰ ਲਿਓ ਗਰਮ ਤੁਸੀਂ।
ਜਾਂ ਗਰਮ ਕਰ ਲਿਆ, ਦੁਬਾਰਾ ਕਰ ਲਿਆ। ਲਓ ਜੀ, ਇੱਧਰ ਮਿਲੋ ਜੀ ਪ੍ਰਾਹੁਣਾ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਦਾਣੇ ਦਾਣੇ ਪਰ ਮੋਹਰ ਹੁੰਦੀ, ਪਕੌੜੇ ਸਾਡੇ ਵਾਸਤੇ ਤਿਆਰ ਹੋਏ ਤੇ ਰਿਸ਼ਤੇਦਾਰਾਂ ਦੇ ਉੱਪਰ ਤੇ ਆ ਕੇ
ਹਾਂਜੀ। ਧਾਬਾ ਕਰ ਉਹ ਮਾਰਤਾ, ਕਹਿ ਲਓ ਜੀ ਛਾਪਾ।
ਰੇਡ ਛਾਪਾ ਮਾਰਤਾ।
ਛਾਪਾ ਮਾਰਤਾ ਜੀ, ਰੇਡ ਪੈ ਗਈ।
ਰੇਡ ਪੈ ਗਈ।
ਇਹ ਸਾਡੇ ਵਾਸਤੇ ਬਣੇ ਹੁੰਦੇ।
ਹਾਂਜੀ ਹਾਂ, ਇਹ ਲਿਖੀ ਵੀ ਤੀ, ਮੋਹਰ ਲੱਗੀ ਵੀ ਤੀ ਪਹਿਲਾਂ ਹੀ, ਜਿਹਨੇ ਖਾਣਾ ਜੀ।
ਆਏ ਡਾਕਟਰ ਕੋਲ ਤੇ ਡਾਕਟਰ ਕਹਿੰਦਾ ਵੀ ਕੋਲੇਸਟ੍ਰੋਲ ਥੋੜਾ ਜਿਹਾ ਵਧਿਆ ਹੋਇਆ ਇਹਨਾਂ ਨੂੰ, ਵੀ ਚੱਕਰ ਆਉਂਦੇ ਮੇਰੇ ਵਾਂਗ।
ਹਾਂਜੀ।
ਕਹਿੰਦੇ ਵੀ ਉਹਨਾਂ ਨੇ ਤਲਾਹ ਬੰਦ ਕਰਾ। ਮੈਂ ਵੀ ਬੰਦ ਕਰੋ। ਕਹਿੰਦਾ ਡਾਕਟਰ ਤਾਂ ਭੁੱਖਾ ਮਾਰ ਦੇਣਾ, ਉਹ ਤਾਂ ਸਾਰਾ ਕੁਝ ਨਾ ਕਰੀ ਜਾਂਦਾ।
ਭਾਜੀ, ਕਿਆ ਕਹਿੰਦੇ ਪਕੌੜੇ?
ਪਕੌੜੇ ਖਾਸ ਨਹੀਂ ਹੈਗੇ।
ਕਮੀ ਆ ਕੋਈ।
ਦੱਸ ਕੇ ਜਾਓ ਕਿਆ ਕਮੀ ਹੈ, ਅਗਲੀ ਵਾਰ ਨੂੰ ਪੂਰੀ ਕਰਾਂ।
ਹਾਂ।
ਟਿਪ ਟੌਪ।
ਐਨ।
ਠੀਕ ਆ, ਚਾਹ ਵੀ ਪੀਓ ਨਾਲ।
ਸ਼ਾਬਾਸ਼ ਆ ਕੁੜੀ ਦੇ, ਸ਼ਾਬਾਸ਼ ਆ, ਅੱਜ ਤਾਂ ਬਹਿ ਜਾ ਬਹਿ ਜਾ ਕਰਾਈ ਪਈ ਆ। ਇਹ ਪਕੌੜੇ ਬੜੇ ਸਵਾਦ ਆ।
ਹਲਵਾਈ ਦੇ ਪਾਸਾ ਕਰਦੇ ਦੂਰ ਆਪਣੇ ਤੇ।
ਹਾਂ।
ਬਸ ਹੁਣ ਚੈੱਕ ਦਵਾ ਦਿਓ ਮੈਨੂੰ।
ਇਹ ਹਲਵਾਈ ਮਹਿੰਗਾ ਜੀ, ਇਹ ਕਹਿੰਦਾ ਬਾਈ ਮੈਂ ਕੈਸ਼ ਪੇਮੈਂਟ ਨਹੀਂ, ਚੈੱਕ ਹੀ ਲੈਂਦਾ।
ਚੈੱਕ ਕੇ ਲੈਣਾ।
ਚੈੱਕ ਛੁੱਟੀਆਂ ਹੁਣ ਤਾਂ।
ਕੋਈ ਨੀ, ਮੈਂ ਆਪੇ ਕਰਾ ਲੂੰ ਬੈਂਕ 'ਚ।
ਚੈੱਕ ਲੱਗਣਾ ਅਗਲੇ ਹਫ਼ਤੇ ਲੱਗਣਾ ਜਾ ਕੇ।
ਹਾਂ।
ਜਾਂ ਡੇਟ ਲੰਘ ਜਾਂਦੀ।
ਉਹ ਚੈੱਕ ਬੁੱਕ ਖੋ ਗਈ ਦੀ, ਬਣਾਉਣੀ ਦਿੱਤੀ ਵੀ ਦੁਬਾਰਾ।
ਆਇਆ ਚੈੱਕ ਜਿਹੜਾ ਲੱਗਣਾ ਆ।
ATM ਚ ਹੋਣੇ ਆ, ਚਲੋ।
ਨਾਲੇ ਕਹਿੰਦੇ ਚੈੱਕ ਹੀ ਲੈਣਾ ਜੀ ਹਲਵਾਈ ਸਾਹਿਬ।
ਹੁਣ ਕਿਆ ਕਰੀਏ?
ਹਾਂ।
ATM ਨਾ ਕਰਾਈ।
ਚਾਹ ਕਿਆ ਕਹਿੰਦੀ ਆ?
ਚਾਹ ਹੀ ਬਹੁਤ ਵਧੀਆ।
ਚਾਹ ਵੀ ਬਹੁਤ ਵਧੀਆ। ਸਾਡੇ ਕੋਲ ਦੂਏ ਕੁੱਲੜ ਵਾਲੇ ਗਲਾਸ ਤੇ ਹੀ ਲਿਆਂਦੇ ਨਵੇਂ ਚਾਚਾ ਜੀ।
ਉਹ ਤੇਰੇ ਬੁੱਕ ਹੋ ਗਏ ਅੰਦਰ।
ਉਹ ਛੇ ਉਧਰੇ ਬੁੱਕ ਹੋ ਗਏ। ਉਹਨਾਂ 'ਚ ਟੇਸਟ ਵੈਸੇ ਚਾਹ ਦਾ ਵੱਖਰਾ ਹੀ ਆ ਜੀ।
ਹਾਂ।
ਕਿਹੜੇ?
ਉਹ ਮਿੱਟੀ ਦੇ ਨਹੀਂ ਹੁੰਦੇ ਜੀ, ਮਿੱਟੀ ਵਾਲੇ ਗਲਾਸ ਜਿਹੜੇ।
ਮੈਂ ਵੀ ਕੋਈ ਲਿਆ ਦਿੱਲੀ ਜਾਂਦਾ ਹੋਇਆ।
ਅੱਛਾ ਅੱਛਾ ਜੀ।
ਉਹ ਮਿਲਦੇ ਨਾ ਗੜੇ ਹੋਟਲ ਵਾਲੇ ਡੱਬੇ।
ਹਾਂ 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 ਹਾਂ।
ਉਹਨਾਂ ਕੋਲ ਲੈ ਕੇ ਆਇਆ ਤਾ ਜਦ ਮੈਂ ਕੁੜੀ ਚੜਾਉਣ ਗਿਆ ਤਾ ਪਰਮੀਤ ਨੂੰ।
ਹਾਂ। ਅੱਛਾ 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 ਜੀ।
ਪਕੌੜੇ ਸਵਾਦ ਆ।
ਨਹੀਂ, ਪਕੌੜੇ ਵਾਕਿਆ ਸਵਾਦ ਆ ਜੀ। ਚੱਕੋ ਚਾਚਾ ਜੀ, ਹੋਰ ਛਕੋ।
ਜਾਂ ਮਿੱਠੀ ਖੱਟੀ ਜਿਹੀ ਹੋ ਜਾਂਦੀ, ਨਾਲ ਖਟਿਆਈ ਜਿਹੀ ਲੱਗਦੀ, ਹੋਰ ਸਵਾਦ ਲੱਗਦਾ।
ਹਾਂਜੀ ਹਾਂ ਹਾਂ ਹਾਂ। ਚਲੋ ਜੀ, ਫੇਰ ਛਕ ਲਈਏ ਹੁਣ ਪਕੌੜੇ।
ਤੇਰੇ ਵਾਸਤੇ ਨਹੀਂ ਬੰਨੇ ਖਾ ਲੈਣੇ।
ਹੋਰ ਪਏ ਅੰਦਰ।
ਨਾ ਨਾ, ਪਹਿਲਾਂ ਦੱਸ ਦਵਾਂ ਤੈਨੂੰ। ਇਹ ਵੀਡੀਓ ਬਣਾਉਂਦੇ
ਵੀ ਮੌਕਾ ਸਾਂਭੇ ਲਈਏ ਪਹਿਲਾਂ ਹੈ ਜੀ।
ਸਾਡਿਆਂ ਨੂੰ ਗੱਪੇ ਜਾਂ ਧੱਫੇ।
ਇਹ ਤਾਂ ਹੈ ਜੀ।
Jasmine, very good.
ਜੋ ਸੱਚਾਈ ਉਹ ਦੱਸੋ।
ਸੱਚੀ ਵਾਕਈ ਬਹੁਤ ਸਵਾਦ ਆ।
ਸੱਚ ਬੋਲਿਆ ਕਰੋ ਬਸ।
ਤੁਸੀਂ ਬੁਰਕੀ ਨਹੀਂ ਲਾਈ, ਦੇਖ ਕੇ ਤੁਸੀਂ।
ਮੈਂ ਖਾਣ ਲੱਗੀ ਹੁਣ, ਮੈਂ ਦੱਸੂਗੀ।
ਜ਼ਿਆਦਾ ਮੈਨੂੰ ਮਿਰਚ ਸਬਜ਼ੀ ਸਵਾਦ ਲੱਗਦੀ।
ਮਿਰਚ ਕਹਿੰਦੇ ਆ, ਮਿਰਚ ਦੇ ਵੱਟ ਕੱਢੇ ਪਏ ਨੇ।
ਕਹਾਂ ਬਾਈ ਦੱਸਣਗੇ।
ਯਾਰ, ਸਲਾਦ ਵਾਲੀ ਗੱਲ ਤਾਂ ਠੀਕ ਸੀ, ਹੱਥ ਆਪਾਂ ਚੈੱਕ ਕਰਨਾ।
ਡੈਡੀ ਜੀ ਦੀ ਐਂਟਰੀ ਬਾਅਦ ਚੋਂ ਹੋਈ ਹੈ ਜੀ, ਡੈਡੀ ਜੀ ਨੂੰ ਮਿਲੋ ਇੱਧਰ।
ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਦਾ ਸਬਰ ਨਹੀਂ ਆਇਆ ਹੈਗਾ, ਕਹਿੰਦਾ ਵੀ ਕੱਲਾ ਕਾਹਦੇ ਕਰਾਂ ਮੌਜ ਲੁੱਟ ਰਿਹਾ, ਇੱਥੇ ਆ।
ਹਾਂਜੀ।
ਅੱਛਾ,
ਉਹ ਤਾਂ ਕਿਹਾ ਸੀ, ਭੈਣ ਜੀ ਕਹਿੰਦੀ ਵੀ ਮੇਰੀ ਹੈਗੀ ਅੱਜ ਐਨਵਰਸਰੀ।
ਉਹ ਅੱਜ ਨਹੀਂ।
ਅੱਜ ਨਹੀਂ ਹੈਗੀ।
ਉਹ ਪੈਂਡਿੰਗ ਰਹਿ ਗਈ ਪਾਰਟੀ ਅੱਜ।
ਇਹ ਕਦੋਂ ਦੱਸਿਆ ਤੁਸੀਂ ਪਾਰਟੀ ਅੱਜ? ਮੈਂ ਕੋਈ ਗਿਫਟ ਗੁਫਟ ਦੇ ਕੇ ਆਉਂਦਾ।
ਉਹ ਤਾਂ ਉਰੀ ਰਸਤਾ ਪਹਿਲੇ ਸਾਨੂੰ।
ਕੋਈ ਪਾਰਟੀ ਨਹੀਂ ਹੈਗੀ, ਉਂਝੋ ਮਾਰਦੀ ਆ, ਕਿਉਂ ਕਨਫਿਊਜ਼ ਕਰਦੀ ਆ?
ਉਹੀ ਦੱਸ ਹੈ।
ਉਹ ਤਾਂ ਭੂਆ ਜੀ ਦੀ ਖੁਸ਼ੀ ਚ ਰੋਟੀ ਆ।
ਭੂਆ ਦੀ ਆਉਣ ਦੀ ਖੁਸ਼ੀ ਵਿੱਚ।
ਇਹ ਤਾਂ ਠੀਕ ਆ, ਇਹ ਤਾਂ ਰੋਜ਼ ਆਏ ਰਹਿੰਦੇ ਆ, ਇਹ ਤਾਂ ਭੂਆ ਦੀ ਖੁਸ਼ੀ 'ਚ ਚੱਲਦਾ ਕੰਮ।
ਨਹੀਂ ਨਹੀਂ, ਸਾਨੂੰ ਤਾਂ ਸਾਰੇ ਇੱਕੋ ਬਰਾਬਰ ਆ ਜੀ।
ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ, ਉਹ ਗੱਲ ਕਾ ਅਸੀਂ ਤਾਂ ਰੋਜ਼ ਆਉਂਦੇ ਆ, ਕੱਲ ਵੀ ਆ ਕੇ ਗਿਆ ਮੈਂ। ਉਦੋਂ ਪਹਿਲਾਂ ਤੁਸੀਂ ਸਾਡੇ ਨਾਲ ਕਿਵੇਂ ਤੇ ਬਸ ਆਉਣੀ ਜਾਣੀ ਲੱਗੀ ਹੋ ਰਹੀ ਸਾਡੀ ਤਾਂ।
ਹਾਂ, ਸਪੈਸ਼ਲ ਭੂਆ ਹੈ।
ਰਿਸ਼ਤੇਦਾਰੀ ਆਉਣੀ ਜਾਣੀ ਦੀ ਹੁੰਦੀ ਹੈ ਜੀ।
ਸਹੀ ਗੱਲ।
ਠੀਕ ਨੀ?
ਜਦ ਪਾ ਦੇ ਸੁੱਤਾ ਤਾਂ
ਫੇਰ ਉੱਠਣਾ ਮੰਮੀ ਦੇ ਕੰਮ ਲੱਗ ਗਈ।
ਗੋਦੀ ਵੀ ਸੌਣ ਦੀ ਆਦਤ ਪੈ ਗਈ।
ਵੈਸੇ ਸਬਜ਼ੀ ਬਹੁਤ ਸਵਾਦ ਹੈ ਜੀ।
ਜਿਹੜੀ
ਆ ਮਿਕਸ।
ਮਿਕਸ ਵੈਜ, ਹਾਂਜੀ, ਮਿਕਸ ਦਾ ਬਹੁਤ ਵਧੀਆ ਬਣੀ, ਮੈਂ ਵੀ ਚੈੱਕ ਕਰੀ ਆ।
ਇਹ ਬਹੁਤ ਸਵਾਦ ਆ, ਬਾਕੀ ਦੀਆਂ
ਬਾਕੀ ਦੀਆਂ ਖਰਾਬ ਆ।
ਉਹ ਥੱਲੇ ਥੱਲੇ ਥੋੜੀ ਜਿਹੀ ਆ।
ਪਾਣੀ ਪੀਣਾ?
ਤਾਂ ਆਹ ਠੀਕ ਹੈ, ਆਹ ਉਹ ਤੋਂ ਜ਼ਿਆਦਾ ਠੀਕ ਆ, ਆਹ ਉਹ ਤੋਂ ਵੀ ਜ਼ਿਆਦਾ ਠੀਕ
thank you so much, ਸਾਰਾ ਕੁਝ ਮੈਂ ਬਣਾਇਆ।
ਗੁੱਡ।
ਦੀਦੀ ਨੇ ਪ੍ਰਸ਼ਾਦਾ ਬਣਾਇਆ, ਬੜੀ ਦੀਦੀ ਦਾ ਹੋਰ ਪਿਆਰ ਮਿਲ ਗਿਆ ਵਿੱਚ।
ਲੈ ਹੀ ਪ੍ਰਸਾਦਾ ਫਿਰ।
ਸਾਰਿਆਂ ਨੇ ਰਲ ਮਿਲ ਕੇ।
ਪ੍ਰਸ਼ਾਦਾ ਦਾ ਲਿਆਓ, ਸਬਜ਼ੀਆਂ ਸਵਾਦ ਆ, ਪ੍ਰਸ਼ਾਦਾ ਹੁਣ ਦਮਾ ਦਮ ਲਾਈ ਚਲੋ।
ਤੁਸੀਂ ਵੀਡੀਓ ਬਣਾਉਣ ਨੂੰ ਹੈਲਪ ਵੀ ਕਰਾ ਲਓ।
ਹੁਣ
ਉਹ ਪਤਾ ਗੱਲ ਹੈ, ਕਹਿੰਦੇ ਵੀ ਸਬਜ਼ੀ ਨਾਲ ਰਹਿਣੇ ਰੋਟੀ ਘੱਟ ਖਾਊਗੇ, ਸਵਾਦ ਹੋ ਕਰਕੇ ਸਬਜ਼ੀ ਖਾਈ ਜਾਓ।
ਫੜੋ ਮੁੰਡਾ।
ਸਹੀ ਗੱਲ ਹੈ, ਇਹ ਵੀ ਚੱਕਰ।
ਸਟੈਂਡ ਨੂੰ ਨਾ ਥੱਲੇ ਟਾਇਰ ਲਵਾ ਲੈਣੇ ਜੈਸਮੀਨ, ਹੁਣ ਜਿੱਧਰ ਨੂੰ ਤੁਰਨਾ ਸਟੈਂਡ ਨਾਲੇ ਨਾਲ ਕੈਮਰਾ ਲੈ ਕੇ।
ਮੰਮੀ ਕਿੱਥੇ ਆ?
ਮੰਮੀ
ਹਾਂ।
ਨਾ ਵੀ।
ਪਤਾ ਨਹੀਂ ਕਿੱਧਰ ਹੋਣੇ ਆ।
ਮੰਮੀ ਅੰਦਰ ਆ।
ਇੱਧਰ ਹੋਣੇ ਮੈਨੂੰ ਲੱਗਦਾ।
ਨੂਰ ਵੀ ਆ ਬੈਠੀ ਆ।
ਮੰਮੀ, ਅੱਛਾ ਮੰਮੀ, ਉਹ ਪੂਰਾ ਸਮਾਨ ਲੱਗੇ ਹੋਏ ਕਰੋ।
ਅੱਛਾ।